ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਦਾ ਇਸਤੀਫਾ। ਵੱਧ ਗਈਆਂ ਸੁਪਰੀਮੋ ਦੀਆਂ ਮੁਸ਼ਕਲਾਂ। ਇੱਕ ਪਾਸੇ ਈਡੀ ਭੇਜ ਚੁੱਕੀ ਹੈ ਅਰਵਿੰਦ kejriwal ਨੂੰ ਪੰਜ ਸੰਮਨ। ਹੁਣ ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਵੀ ਅਰਵਿੰਦ kejriwal ਨੂੰ ਜਾਰੀ ਕੀਤਾ ਨੋਟਿਸ। ਬੀਜੇਪੀ ਤੇ ਲਾਏ ਸਨ ਆਪਰੇਸ਼ਨ ਲੋਟਸ ਦੇ ਆਰੋਪ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਪੱਚੀ ਪੱਚੀ ਕਰੋੜ ਰੁਪਏ ਦੇਣ ਦੀ ਕਹੀ ਸੀ ਗੱਲ। ਕੀ ਕਾਂਗਰਸ ਚੋਂ ਕੱਢੇ ਜਾਣਗੇ ਨਵਜੋਤ ਸਿੰਘ ਸਿੱਧੂ? ਜਾਰੀ ਕੀਤਾ ਕਾਰਨ ਦੱਸੋ ਨੋਟਿਸ। ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਦੇ ਪੰਜਾਬ ਦੌਰੇ ਤੋਂ ਪਹਿਲਾਂ ਕਾਂਗਰਸ ਦਾ ਵੱਡਾ ਫੈਸਲਾ।
ਸਤਿ ਸ੍ਰੀ ਅਕਾਲ, ਨਮਸਕਾਰ। ਸਾਡੇ ਵਿਸ਼ੇਸ਼ ਸ਼ੋਅ ਖਰੀਆਂ ਖਰੀਆਂ ਦੇ ਵਿੱਚ ਤੁਹਾਡਾ ਸਵਾਗਤ ਹੈ ਅਤੇ ਅੱਜ ਸਾਡੇ ਨਾਲ ਮੌਜੂਦ ਹਨ D four U News ਦੇ ਸੰਪਾਦਕ ਦੀਪਕ ਭੰਡਾਰੀ ਜੀ। ਭੰਡਾਰੀ ਜੀ, ਮੈਂ ਤੁਹਾਡਾ ਸਵਾਗਤ ਕਰਦੀ ਹਾਂ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਭ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ।
ਭੰਡਾਰੀ ਜੀ, ਫਿਲਹਾਲ ਅੱਜ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਨੇ ਅਸਤੀਫਾ ਦਿੱਤਾ ਹੈ।
ਜੀ ਜੀ ਬਿਲਕੁਲ ਠੀਕ ਹੈ ਜੀ। ਅੱਜ ਗਵਰਨਰ ਸਾਹਿਬ ਨੇ ਇਸਤੀਫਾ ਦੇ ਦਿੱਤਾ ਹੈ। ਇੱਕ ਦਿਨ ਪਹਿਲਾਂ ਹੀ ਉਹ ਮਿਲਦੇ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ, ਤੇ ਇਸ ਉਦੋਂ ਕਈ ਕਿਆਸ ਲਾਏ ਜਾ ਰਹੇ ਸਨ ਵੀ ਕੀ ਕਿਆ ਹੋਏਗਾ ਅਮਿਤ ਸ਼ਾਹ ਨੂੰ, ਜਿਵੇਂ ਕਿ ਗਵਰਨਰ ਸਾਹਿਬ ਪਹਿਲੇ ਕਈ ਵਾਰਾਂ ਕਹਿ ਚੁੱਕੇ ਨੇ ਵੀ ਨਸ਼ੇ ਨੂੰ ਲੈ ਕੇ ਬਾਰਡਰ ਦੇ ਪਿੰਡਾਂ ਦਾ ਦੌਰਾ ਵੀ ਕੀਤਾ ਤੇ ਕਿਹਾ ਵੀ ਸਕੂਲਾਂ 'ਚ ਨਸ਼ਾ ਮਿਲਦਾ, ਇਹ ਕਈ ਗੱਲਾਂ ਉਹ ਕਰ ਚੁੱਕੇ ਨੇ।
ਹੂੰ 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 ਬਿਲਕੁਲ। ਹੂੰ ਹੂੰ
ਇਸ ਕਰਕੇ ਕਿਆਸ ਲਗਾਏ ਜਾ ਰਹੇ ਸਨ ਕਿ ਪੁਰੋਹਿਤ ਸਾਹਿਬ ਨੇ ਅਮਿਤ ਸ਼ਾਹ ਨੂੰ ਕਿਹੜੀਆਂ ਗੱਲਾਂ ਕੀਤੀਆਂ ਹੋਣਗੀਆਂ। ਪਰ ਅੱਜ ਜਦੋਂ ਉਹਨਾਂ ਨੇ ਇਸਤੀਫਾ ਦਿੱਤਾ ਨਾ, ਵੀ ਇੱਕਦਮ ਸਭ ਨੂੰ ਹੈਰਾਨ ਕਰ ਦਿੱਤਾ ਹੈ।
ਹੂੰ ਬਿਲਕੁਲ।
ਉਹਨਾਂ ਨੇ ਆਪਣਾ ਇਸਤੀਫਾ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਭੇਜ ਦਿੱਤਾ ਹੈ ਤੇ ਉਹਨਾਂ ਨੇ ਆਪਣੀ ਜਿਹੜੀ ਭੇਜਿਆ ਨਾ ਇਸਤੀਫਾ, ਉਹ 'ਚ ਸਿਰਫ ਤਿੰਨ ਲਾਈਨਾਂ ਲਿਖੀਆਂ। ਉਹ 'ਚ ਲਿਖਿਆ, ਮੈਂ ਵਿਅਕਤੀਗਤ ਕਾਰਨਾਂ ਤੇ ਕੁਝ ਹੋਰ ਪ੍ਰਤੀਬੱਧਤਾਵਾਂ ਦੇ ਚੱਲਦੇ ਪੰਜਾਬ ਦੇ ਗਵਰਨਰ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਦੇ ਪਦ ਤੋਂ ਆਪਣਾ ਇਸਤੀਫਾ ਦਿੰਦਾ, ਕਿਰਪਾ ਕਰਕੇ ਇਸ ਨੂੰ ਸਵੀਕਾਰ ਕਰਕੇ ਮੇਰੇ ਤੇ ਜਿਹੜਾ ਕਿਰਪਾ ਕੀਤੀ ਜਾਵੇ, ਸਵੀਕਾਰ ਕੀਤਾ ਜਾਵੇ।
ਹੂੰ
ਹੁਣ ਜਿਵੇਂ ਤੁਹਾਨੂੰ ਦੱਸਿਆ ਵੀ ਅਮਿਤ ਸ਼ਾਹ ਜੀ ਨੂੰ ਮਿਲੇ ਸੀਗੇ, ਹੁਣ ਕਈ ਵਾਰੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵੀ ਗਵਰਨਰ ਸਾਹਿਬ ਦਾ ਟਕਰਾਵ ਰਿਹਾ।
ਹੂੰ ਬਿਲਕੁਲ।
ਬਹੁਤ ਵਾਰੀ ਇਹ ਸਾਹਮਣੇ ਆਇਆ ਜਦੋਂ ਉਹਨਾਂ ਦੇ ਕਈ ਸਰਕਾਰ ਹਮੇਸ਼ਾ ਆਰੋਪ ਲਗਾਉਂਦੀ ਹੈ ਵੀ ਸਾਡੇ ਬਿੱਲ ਰੋਕ ਲਿੱਤੇ ਗਏ।
ਹੂੰ
ਇਹ ਵੀ ਆਰੋਪ ਲੱਗਦੇ ਨੇ ਕਿ ਇਹ ਸਿਲੈਕਟਡ ਔਰ ਇਲੈਕਟਡ ਨੂੰ ਲੈ ਕੇ ਵੀ ਚੈਲੰਜ ਹੈ ਵੀ ਸਾਨੂੰ ਅਸੀਂ ਚੁਣੀ ਹੋਈ ਸਰਕਾਰ ਹਾਂ ਤੇ ਸਾਨੂੰ ਇਹ ਚੈਲੰਜ ਕਰ ਰਹੇ ਨੇ ਤੇ ਬੀਜੇਪੀ ਆਪਣੇ ਗਵਰਨਰ ਦੇ ਰਾਹੀਂ ਪੰਜਾਬ ਤੇ ਕਬਜ਼ਾ ਕਰਨ ਚਾਹੁੰਦੀ।
ਬਿਲਕੁਲ। ਹੂੰ ਹੂੰ ਹੂੰ
ਇਹ ਬਹੁਤ ਸਾਰੇ ਆਰੋਪ ਕਈ ਵਾਰੀ ਲੱਗੇ ਸਨ ਤੇ ਇਹ ਵੀ ਕਿਹਾ ਗਿਆ ਸੀਗਾ ਵੀ ਇਹਨਾਂ ਨੂੰ ਕਰਨਾਟਕ ਭੇਜ ਦਿਓ, ਜਾਂ ਕਹਤਾ ਸੀ ਵੀ ਜਦੋਂ ਹੋਰ ਵੀ ਘਟਨਾਵਾਂ ਹੋਈਆਂ ਸੀ ਤੇ ਕਿਹਾ ਸੀ ਵੀ ਮਨੀਪੁਰ ਦੇ ਗਵਰਨਰ ਦਾ ਬੋਲਦੇ ਨਹੀਂ।
ਬਿਲਕੁਲ। ਹੂੰ ਹੂੰ ਬਿਲਕੁਲ।
ਮਤਲਬ ਬਹੁਤ ਸਾਰੀਆਂ ਐਸੀਆਂ ਚੀਜ਼ਾਂ, ਜਦੋਂ ਸੈਸ਼ਨ ਨੂੰ ਮਨਜ਼ੂਰੀ ਨਹੀਂ ਸੀ ਦਿੱਤੀ, ਫਿਰ ਮਾਮਲਾ ਸੁਪਰੀਮ ਕੋਰਟ ਵੀ ਗਿਆ ਸੀ, ਤੁਹਾਨੂੰ ਯਾਦ ਹੋਣਾ ਇੱਕ ਵਾਰੀ।
ਹੂੰ ਹੂੰ
ਤੇ ਇਸ ਕਰਕੇ ਹੁਣ ਦੇਖੋ, ਪਰ ਇਹ ਵੀ ਦੂਜੇ ਪਾਸੇ ਵੀ ਹੈ ਵੀ ਦੌੜ ਸ਼ੁਰੂ ਹੋ ਗਈ ਹੈ ਵੀ ਕੌਣ ਹੋਏਗਾ ਪੰਜਾਬ ਦਾ ਗਵਰਨਰ।
ਬਿਲਕੁਲ।
ਤੁਹਾਨੂੰ ਪਤਾ ਵੀ ਜਦੋਂ ਹੀ ਸੀਟ ਖਾਲੀ ਹੁੰਦੀ ਹੈ ਨਾ, ਤੇ ਸੀਟ ਨੂੰ ਭਰਨ ਲਈ ਜਿਹੜੀ ਹੈ ਜਿਹੜਾ ਪੁਰਾਣਾ ਉਹ ਤੇ ਬੀਤ ਗਈ ਚੀਜ਼।
ਹੂੰ ਬਿਲਕੁਲ।
ਹੁਣ ਗਵਰਨਰ ਸਾਹਿਬ ਬੀਤੀ ਖਤਮ, ਉਹਨਾਂ ਦੀ ਉਹਨਾਂ ਦਾ ਜਿਹੜਾ ਗਵਰਨਰ ਵਾਲਾ ਚੈਪਟਰ ਖਤਮ ਹੋ ਗਿਆ ਤੇ ਨਵਾਂ ਹੁਣ ਕੌਣ ਆਏਗਾ, ਉਹਦੇ ਤੇ ਵੀ ਚਰਚਾਵਾਂ ਛਿੜ ਗਈਆਂ।
ਹੂੰ ਖਤਮ ਹੋ ਗਿਆ, ਬਿਲਕੁਲ।
ਤੇ ਕੁਝ ਲੋਕ ਤਾਂ ਕੈਪਟਨ ਅਮਰਿੰਦਰ ਸਿੰਘ ਦਾ ਨਾਂ ਲੈਣ ਲੱਗ ਪਏ ਵੀ ਪੰਜਾਬ ਦੇ ਉਹਨੂੰ ਗਵਰਨਰ ਬਣਾਇਆ ਜਾ ਰਿਹਾ।
ਹੂੰ ਹਾਂਜੀ।
ਪਰ ਦੇਖੋ, ਜਾਖੜ ਸਾਹਿਬ ਨੇ ਪਰ ਕਿਹਾ ਵੀ ਕੈਪਟਨ ਸਾਹਿਬ ਨੂੰ ਗਵਰਨਰ ਨਹੀਂ ਬਣਾਇਆ ਜਾਏਗਾ।
ਹੂੰ
ਪਰ ਦੇਖੋ, ਕਿਸੇ ਨਾ ਕਿਸੇ ਨੂੰ ਤਾਂ ਬਣਾਇਆ ਜਾਏਗਾ ਨਾ ਜੀ। ਦੇਖੋ ਕਿਹਨੂੰ ਬਣਾਉਂਦੇ ਆ ਤੇ ਸਮਾਂ ਦੱਸੇਗਾ।
ਹੂੰ ਬਿਲਕੁਲ ਸਰ। ਸਰ, ਹਾਲੇ ਤੱਕ ਤਾਂ ਈਡੀ ਦਾ ਸੁਣ ਰਹੇ ਸੀਗੇ ਕਿ ਉਹ ਕੇਜਰੀਵਾਲ ਦੇ ਪਿੱਛੇ ਪਈ ਹੈ ਔਰ ਉਹਨਾਂ ਨੂੰ ਕਿੰਨੇ ਸਾਰੇ ਸਮਨ ਜਾ ਰਹੇ ਨੇ, ਪਰ ਹੁਣ ਅੱਜ ਕ੍ਰਾਈਮ ਬ੍ਰਾਂਚ ਵੱਲੋਂ ਵੀ ਕੇਜਰੀਵਾਲ ਦੇ ਘਰ ਜਾਇਆ ਗਿਆ ਹੈ।
ਦੇਖੋ, ਇਹ ਲਗਾਤਾਰ ਅੱਜ ਦੂਸਰਾ ਦਿਨ ਹੈ। ਕ੍ਰਾਈਮ ਬ੍ਰਾਂਚ ਦੀ ਟੀਮ ਕੱਲ ਵੀ ਉਹਨਾਂ ਦੇ ਘਰ ਗਈ ਸੀ।
ਹੂੰ ਹੂੰ ਹੂੰ
ਕੱਲ ਤਾਂ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਇੱਥੇ ਪ੍ਰਦਰਸ਼ਨ ਕਰ ਰਹੇ ਸਨ ਚੰਡੀਗੜ੍ਹ ਦੇ ਮੇਅਰ ਦੇ ਮੁੱਦੇ ਨੂੰ ਲੈ ਕੇ।
ਹੂੰ ਹੂੰ ਹਾਂਜੀ।
ਉਹ ਅਜੇ ਘਰ ਪਹੁੰਚੇ ਨਹੀਂ ਤੇ ਕ੍ਰਾਈਮ ਬ੍ਰਾਂਚ ਵਾਲੇ ਪਹਿਲੇ ਪਹੁੰਚ ਗਏ ਸੀ।
ਕ੍ਰਾਈਮ ਬ੍ਰਾਂਚ ਪਹੁੰਚ ਗਏ, ਬਿਲਕੁਲ
ਦੇਖੋ, ਆਮ ਬੰਦੇ ਦੇ ਘਰ ਪੁਲਿਸ ਆ ਜਾਵੇ ਨਾ ਤੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਪੂਰੇ ਮੁਹੱਲੇ 'ਚ ਵੀ ਤੇ ਸਾਰੇ ਰਿਸ਼ਤੇ, ਹਾਂ ਕੀ ਹੋ ਗਿਆ।
ਬਿਲਕੁਲ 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 ਕਿ ਪੁਲਿਸ ਆ ਗਈ, ਪੁਲਿਸ ਆ ਗਈ।
ਪਰ ਇਹ ਤੇ ਪੁਲਿਸ ਤੇ ਕਹਿੰਦੇ ਵੀ ਕੋਈ ਗੱਲ ਨਹੀਂ, ਪੁਲਿਸ ਆਏ ਤੇ welcome ਹੈ।
ਹੂੰ ਹੂੰ
ਹੁਣ ਤੁਹਾਨੂੰ ਯਾਦ ਹੋਣਾ, ਆਪਾਂ ਦੋ ਤਿੰਨ ਦਿਨ ਪਹਿਲੇ ਆਰੋਪ ਲਾਏ ਸਨ ਕੇਜਰੀਵਾਲ ਸਾਹਿਬ ਨੇ ਤੇ ਇਹਨਾਂ ਦੇ ਜਿਹੜੀ ਅਤਿਸ਼ੀ ਹੈ, ਉਹ ਕਹਿੰਦੇ ਵੀ ਸਾਡੇ ਜਿਹੜੇ ਆਪਰੇਸ਼ਨ ਲੋਟਸ ਚਲਾ ਰਹੀ ਇੱਥੇ ਬੀਜੇਪੀ, ਤੇ ਸਾਡੇ ਵਿਧਾਇਕਾਂ ਨੂੰ ਪੱਚੀ ਪੱਚੀ ਕਰੋੜ ਰੁਪਏ ਆਫਰ ਜਿਹੜੀ ਹੈ ਉਹ ਆਈ ਹੈ।
ਹੂੰ ਹਾਂਜੀ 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 ਹੂੰ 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 ਉਹ ਆਈ।
ਇਹਨਾਂ ਨੇ ਇਹ ਵੀ ਕਿਹਾ ਸੀਗਾ ਵੀ ਸੱਤ ਵਿਧਾਇਕਾਂ ਨਾਲ ਸੰਪਰਕ ਹੋ ਰਿਹਾ ਤੇ ਇੱਕੀਆਂ ਨਾਲ ਉਹ ਕਰਨਗੇ।
ਹੂੰ ਹੂੰ ਹੂੰ
ਤੇ ਇਸ ਨੂੰ ਲੈ ਕੇ ਫਿਰ ਸ਼ਿਕਾਇਤ ਹੁੰਦੀ ਹੈ ਦਿੱਲੀ ਪੁਲਿਸ ਦੇ ਵਿੱਚ ਤੇ ਕ੍ਰਾਈਮ ਬ੍ਰਾਂਚ ਦੇ ਅਫਸਰ ਪਹੁੰਚ ਜਾਂਦੇ ਨੇ ਉੱਥੇ ਉਹਨਾਂ ਦੇ ਘਰ।
ਹੂੰ ਹੂੰ
ਕੱਲ੍ਹ ਵੀ ਪਹੁੰਚਦੇ ਨੇ। ਕੱਲ੍ਹ ਅਤੀਸ਼ੀ ਨੂੰ ਤੇ ਕੇਜਰੀਵਾਲ ਸਾਹਿਬ ਨੂੰ ਨੋਟਿਸ ਦੇਣ, ਦੋਵੇਂ ਹੈਗੇ ਨਹੀਂ ਸੀਗੇ।
ਹੂੰ ਹੂੰ
ਕੱਲ੍ਹ ਪੁਲਿਸ ਵਾਪਸ ਆ ਗਈ ਸੀ ਤੇ ਅੱਜ ਕੇਜਰੀਵਾਲ ਸਾਹਿਬ ਨੂੰ ਫਿਰ ਅੱਜ ਫੇਰ ਦੇਣਗੇ ਸਮਨ। ਅਜੇ ਤੱਕ ਸਮਨ ਰਿਸੀਵ ਹੋਏ ਕਿ ਨਹੀਂ, ਇਹ ਪਤਾ ਨਹੀਂ ਚੱਲਿਆ।
ਹਾਂਜੀ।
ਹੁਣ ਸਤਾਈ ਜਨਵਰੀ ਨੂੰ ਤੁਹਾਨੂੰ ਇਹ ਵੀ ਯਾਦ ਹੋਣਾ ਹੈ ਕਿ ਇਹ ਆਰੋਪ ਲੱਗੇ ਸੀਗੇ, ਅਸੀਂ ਵੀ ਉਹ ਖਬਰ ਮੇਰੇ ਖਿਆਲ ਚਲਾਈ ਸੀਗੀ।
ਹੂੰ
ਅਤੀਸ਼ੀ ਨੇ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਸੀਗੀ, ਕਹਿੰਦੇ ਵੀ ਆਪ ਦੇ ਸੱਤ ਵਿਧਾਇਕਾਂ ਨੂੰ ਤੋੜਨ ਵਾਸਤੇ ਬੀਜੇਪੀ ਨੇ ਪੱਚੀ ਪੱਚੀ ਕਰੋੜ ਰੁਪਏ ਦੀ ਆਫਰ ਕੀਤੀ ਹੈ ਤੇ ਇਹ ਵੀ ਕਿਹਾ ਵੀ ਸੱਤ ਇੱਕੀ ਬੰਦਿਆਂ ਨਾਲ ਸੰਪਰਕ ਕੀਤਾ।
ਬਿਲਕੁਲ ਸਰ। ਹੂੰ ਹੂੰ
ਇਸੇ ਨੂੰ ਲੈ ਕੇ ਦਿੱਲੀ ਪੁਲਿਸ ਹੁਣ ਦੀ ਕ੍ਰਾਈਮ ਬ੍ਰਾਂਚ ਹੈ, ਕੇਜਰੀਵਾਲ ਸਾਹਿਬ ਕੋਲ ਗਏ ਵੀ ਤੁਸੀਂ ਸਾਨੂੰ ਸਬੂਤ ਦਿਓ।
ਹੂੰ ਸਬੂਤ ਦੋ, ਬਿਲਕੁਲ ਸਰ।
ਹੁਣ ਤੁਸੀਂ ਦੇਖੋ, ਕਹਿੰਦੇ ਵੀ ਹੁਣ ਤੁਸੀਂ ਆਰੋਪ ਲਾ ਕੇ ਭੱਜ ਨਹੀਂ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਅਤੀਸ਼ੀ ਨੇ ਇਹ ਵੀ ਕਿਹਾ ਸੀ ਵੀ ਜਦੋਂ ਐਪਰੋਪ੍ਰੀਏਟ ਟਾਈਮ ਆਏਗਾ ਨਾ, ਮਤਲਬ ਜਦੋਂ ਸਮਾਂ ਆਏਗਾ, ਮੌਕਾ ਆਏਗਾ, ਅਸੀਂ ਸਬੂਤ ਵੀ ਪੇਸ਼ ਕਰ ਦਿਆਂਗੇ ਵੀ ਕਿਹੜੇ ਬੰਦੇ ਨੇ ਸਾਡੇ ਨਾਲ ਸੰਪਰਕ ਕੀਤਾ।
ਸਮਾਂ ਆਏਗਾ, ਬਿਲਕੁਲ। ਹੂੰ ਬਿਲਕੁਲ ਸਰ।
ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਬੀਜੇਪੀ ਇਹਨਾਂ ਦੇ ਐਮਐਲਏ ਨੂੰ ਖਰੀਦੇਗੀ ਕਿਉਂ?
ਹੂੰ
ਕਿਉਂਕਿ ਉੱਥੇ ਸੱਤਰ ਟੋਟਲ ਐਮਐਲਏ ਵੀ ਜਿਹਦੇ ਕੋਲ ਛੱਤੀ ਹੈ ਉਹਨੇ ਆਪਣੀ ਸਰਕਾਰ ਬਣਾਉਣੀ ਹੈ।
ਹੂੰ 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 ਹੂੰ
ਚਲੋ ਇਹਨਾਂ ਦੀ ਗੱਲ ਮੰਨ ਲੈਂਦੇ ਆ, ਬੀਜੇਪੀ ਕੋਲ ਸੱਤ ਨੇ, ਇਹ ਇੱਕੀ ਨਾਲ ਸੰਪਰਕ ਹੋ ਗਿਆ ਇਹਨਾਂ ਦੇ, ਤੇ ਫਿਰ ਬਾਕੀ ਉਹ ਕਿੱਥੋਂ ਲਿਆਉਣਗੇ?
ਹੂੰ
ਤੁਹਾਡੇ ਤੇ ਵੈਸੇ ਕੱਟੜ ਇਮਾਨਦਾਰ ਪਾਰਟੀ ਦੇ ਕੱਟੜ ਇਮਾਨਦਾਰ ਬੰਦੇ ਨੇ। ਹੁਣ ਲੋਕ ਸਭਾ ਇਲੈਕਸ਼ਨ ਸਿਰ ਤੇ ਨੇ, ਹੁਣ ਕੀ ਬੀਜੇਪੀ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀ ਜਾ ਕੀਤੀ ਜਾ ਰਹੀ ਹੈ?
ਬੰਦੇ ਨੇ। ਹੂੰ
ਜਿਵੇਂ ਕਿ ਹਾਲਾਂਕਿ ਕੇਜਰੀਵਾਲ ਸਾਹਿਬ ਆਰੋਪ ਲਗਾਉਂਦੇ ਨੇ, ਆਮ ਆਦਮੀ ਪਾਰਟੀ ਦੇ ਹੋਰ ਵੀ ਲੀਡਰ ਸਾਹਿਬਾਨ ਆਰੋਪ ਲਾਉਂਦੇ ਨੇ ਵੀ ਬੀਜੇਪੀ ਬਦਲੇ ਦੀ ਰਾਜਨੀਤੀ ਕਰ ਰਹੀ ਹੈ ਤੇ ਇਹ ਜਿਹੜੀ ਹੈ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੈ।
ਬਿਲਕੁਲ। ਹੂੰ ਹੂੰ ਹੂੰ
ਚਾਹੇ ਉਹ ਈਡੀ ਦੇ ਸੰਮਨ ਭੇਜੇ ਹੋਣ ਵੀ ਸ਼ਰਾਬ ਘੁਟਾਲੇ 'ਚ ਕਹਿੰਦੇ ਕੁਝ ਘੁਟਾਲਾ ਹੋਇਆ ਹੀ ਨਹੀਂ, ਪੰਜ ਸੰਮਨ ਭੇਜੇ ਜਾ ਚੁੱਕੇ ਈਡੀ ਵੱਲੋਂ ਉਹਨਾਂ ਨੂੰ, ਪੇਸ਼ ਪੂਸ਼ ਨਹੀਂ ਹੋਈ।
ਹਾਂ, ਬਿਲਕੁਲ, ਤਾਂ ਵੀ ਨਾਮ। ਹੂੰ
ਕੱਲ੍ਹ ਵੀ ਬੁਲਾਇਆ ਸੀ ਉਹਨਾਂ ਨੂੰ ਤੇ ਕੱਲ੍ਹ ਇੱਥੇ ਪ੍ਰਦਰਸ਼ਨ ਕਰਦੇ ਪਏ, ਕਹਿੰਦੇ ਮੈਂ ਨਹੀਂ ਜਾਂਦਾ, ਜਾਓ ਜੋ ਕਰਨਾ ਕਰ ਲਓ। ਤੇ ਚਲੋ ਹੁਣ ਇਹਨੂੰ ਲੈ ਕੇ ਵੀ ਕੀ ਵਾਕਈ ਲੋਕਾਂ ਦੇ ਵਿੱਚ ਇੱਕ ਦੂਜੇ ਦੀ ਛਵੀ ਖਰਾਬ ਕਰਨ ਦਾ ਖੇਡ ਚੱਲ ਰਿਹਾ।
ਬਿਲਕੁਲ।
ਪਰ ਤੁਸੀਂ ਦੇਖੋ ਵੀ ਇਹ ਕਿੱਥੋਂ ਤੱਕ ਚਲੇ ਜਾਂਦੇ ਲੀਡਰ।
ਬਿਲਕੁਲ।
ਤੁਹਾਨੂੰ ਇਹ ਵੀ ਯਾਦ ਹੋਣਾ ਵੀ ਪੰਜਾਬ ਦੇ ਵਿੱਚ ਵੀ ਇਹੋ ਹੀ ਮਾਮਲਾ ਹੋਇਆ ਸੀ।
ਹੂੰ ਹਾਂਜੀ।
ਪੰਜਾਬ ਦੇ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਆਖਿਆ ਸੀ ਕਿ ਬੀਜੇਪੀ ਆਪਰੇਸ਼ਨ ਲੋਟਸ ਚਲਾ ਰਹੀ ਹੈ।
ਹੂੰ
ਇਹ ਸਤੰਬਰ ਦੋ ਹਜ਼ਾਰ ਬਾਈ ਦਾ ਮਾਮਲਾ ਜੇ, ਤੇ ਇਹ ਕਿਹਾ ਗਿਆ ਸੀਗਾ ਪੱਚੀ ਪੱਚੀ ਕਰੋੜ ਰੁਪਏ ਦੀ ਆਫਰ ਸਾਡੇ ਐਮਐਲਏ ਸਾਹਿਬ ਨੂੰ ਦਿੱਤੀ ਜਾ ਰਹੀ ਹੈ।
ਹੂੰ ਹੂੰ ਹੂੰ
ਤੇ ਆਮ ਆਦਮੀ ਪਾਰਟੀ ਦਾ ਜਿਹੜਾ ਪੰਜਾਬ ਦਾ ਟਵਿੱਟਰ ਹੈਂਡਲ, ਉਹ 'ਚ ਇਹ ਵੀ ਕਿਹਾ ਸੀ ਵੀ ਸੀਰੀਅਲ ਕਿਲਰ ਬੀਜੇਪੀ ਹੁਣ ਪੰਜਾਬ ਦੇ ਵਿੱਚ ਆਪਣਾ ਆਪਰੇਸ਼ਨ ਲੋਟਸ ਲੈ ਕੇ ਆ ਗਈ ਹੈ ਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਪੱਚੀ ਪੱਚੀ ਕਰੋੜ ਰੁਪਏ ਦੇ ਆਫਰ ਹੋ ਰਹੇ ਹੈ।
ਹੂੰ ਹੂੰ
ਪਰ ਕਹਿੰਦੇ ਵੀ ਇਹ ਭੁੱਲ ਰਹੀ ਹੈ ਬੀਜੇਪੀ, ਆਮ ਆਦਮੀ ਪਾਰਟੀ ਕੱਟੜ ਇਮਾਨਦਾਰ ਪਾਰਟੀ ਹੈ, ਸਾਡੇ ਲੀਡਰ ਵਿਕਾਊ ਨਹੀਂ ਹੈ।
ਹੂੰ ਹੂੰ ਇਮਾਨਦਾਰ ਹੈ, ਬਿਲਕੁਲ।
ਪਰ ਦੂਜੇ ਪਾਸੇ ਕੱਲ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਬੜੇ ਆਰੋਪ ਲਾਉਂਦੇ, ਉਹ ਕਹਿੰਦੇ ਵੀ ਇਹਨਾਂ ਦੇ ਤੇ ਬੰਦੇ ਜਿਹੜੇ ਐਮਐਲਏ ਸਾਹਿਬ ਆ, ਉਹ ਜਿਹੜੇ ਨਸ਼ਾ ਵੇਚਦੇ ਉਹਨਾਂ ਕੋਲ ਪੈਸੇ ਲੈਂਦੇ ਪੰਜ ਪੰਜ ਲੱਖ ਰੁਪਇਆ ਮਹੀਨਾ, ਦਸ ਦਸ ਲੱਖ ਰੁਪਇਆ ਮਹੀਨਾ, ਰੇਤਾ ਵੀ ਵਿਕਾਈ।
ਹੂੰ ਹਾਂਜੀ। ਆਪਾਂ ਥੋੜੇ ਦਿਨ ਪਹਿਲੇ ਇੱਕ ਖਬਰ ਵੀ ਕੀਤੀ ਸੀ, ਇੱਕ ਬਹੁਤ ਹੀ ਜ਼ਿਆਦਾ ਅਮੀਰ ਵਾਲੇ ਐਮਐਲਏ ਵੀ ਤਾਂ ਸੀਗੇ ਇਹਨਾਂ ਦੇ।
ਹਾਂਜੀ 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 ਅਮੀਰ, ਚਲੋ ਅਮੀਰ ਹੋਣਾ ਕੋਈ ਗੁਨਾਹ ਨਹੀਂ ਹੈ, ਪਰ ਈਡੀ ਨੇ ਉਹਨਾਂ ਨੂੰ ਤਲਬ ਕੀਤਾ।
ਬਿਲਕੁਲ। ਤਲਬ ਕੀਤਾ ਹੈ, ਬਿਲਕੁਲ।
ਹੁਣ ਤੁਸੀਂ ਦੇਖੋ ਇਸੇ ਤਰ੍ਹਾਂ ਦੇਖੋ, ਇਹਨਾਂ ਨੇ ਕਿਹਾ ਸੀਗਾ ਵੀ ਇਹ ਜਿਹੜਾ ਆਪਰੇਸ਼ਨ ਪੰਜਾਬ ਦੀ ਗੱਲ ਕਰ ਰਿਹਾ ਜੇ ਮੈਂ, ਤੇ ਪ੍ਰੈਸ ਕਾਨਫਰੰਸ 'ਚ ਇਹਨਾਂ ਨੇ ਆਰੋਪ ਲਾਏ ਸੀ ਤੇ ਕਹਿੰਦੇ ਵੀ ਸਾਡੀ ਸਰਕਾਰ ਨੂੰ ਡੇਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂ। ਹੂੰ ਹਾਂ। ਹੂੰ ਹੂੰ
ਤੇ ਉਹਨਾਂ ਨੇ ਕਿਹਾ ਸੀ ਵੀ ਪੱਚੀ ਪੱਚੀ ਕਰੋੜ, ਮੈਂ ਤੁਹਾਨੂੰ ਜਿਵੇਂ ਪਹਿਲੇ ਦੱਸਿਆ, ਇਹ ਵੀ ਇਹਨਾਂ ਨੇ ਕਿਹਾ ਵੀ ਸਾਡੇ ਜਿਹੜੇ ਵਿਧਾਇਕ ਨੇ ਨਾ, ਬੀਜੇਪੀ ਉਹਨਾਂ ਨੂੰ ਕਹਿ ਰਹੀ ਵੀ ਤੁਸੀਂ ਸਾਡੇ ਕੋਲ ਆ ਜਾਓ ਤੇ ਤੁਹਾਨੂੰ ਵੱਡੇ ਜਿਹੜੇ ਆ ਵੱਡੀਆਂ ਪੋਸਟਾਂ ਦਿੱਤੀਆਂ ਜਾਣਗੀਆਂ।
ਹੂੰ ਹੂੰ ਪੋਸਟਰ।
ਤੇ ਇੱਕ ਬੰਦੇ ਨੇ ਤੇ ਇਹ ਵੀ ਸਾਹਮਣੇ ਆ ਕੇ ਕਹਿਤਾ ਸੀ ਵੀ ਮੈਨੂੰ ਤੇ ਸੌ ਕਰੋੜ ਰੁਪਏ ਦੀ ਆਫਰ ਹੋਈ ਹੈ।
ਹੂੰ ਹੂੰ ਓਕੇ।
ਹੁਣ ਤੁਸੀਂ ਦੇਖੋ, ਇਹ ਡੀਜੀਪੀ ਸਾਹਿਬ ਕੋਲ ਜਾਂਦੇ ਨੇ, ਸ਼ਿਕਾਇਤ ਕਰਦੇ ਨੇ, ਬਕਾਇਦਾ ਐਫ I R ਹੁੰਦੀ ਏ ਵੀ ਤੁਸੀਂ ਕਿਹੜੇ ਬੰਦੇ ਨੇ ਤੁਹਾਨੂੰ ਫੋਨ ਕੀਤਾ, ਕਿਹੜੇ ਬੰਦੇ ਤੁਹਾਡੇ ਨਾਲ ਸੰਪਰਕ ਚ ਆਏ, ਕਿਸੇ ਦਾ ਨਾਂ ਕਿਸੇ ਦਾ ਨਾਮ ਨਹੀਂ ਦੱਸਿਆ ਇਹਨਾਂ ਨੇ।
ਹੂੰ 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 ਬਿਲਕੁਲ। ਨਾਮ ਨਹੀਂ ਲੈ ਰਹੇ।
ਇਹ ਕਹਿੰਦੇ ਵੀ ਚਲੋ ਠੀਕ ਹੈ, ਹੁਣ ਆਮ ਆਦਮੀ ਪਾਰਟੀ ਇੱਥੇ ਤੇ ਜਿਹੜੀ ਹੈ ਸਰਕਾਰ ਹੈਗੀ ਹੈ ਆਮ ਆਦਮੀ ਪਾਰਟੀ ਦੀ ਨਾ, ਜਿੱਥੇ ਤੇ ਪੁਲਿਸ ਵੀ ਫਿਰ ਜੋ ਹੈ ਉਹੀ ਕਰੇਗੀ।
ਹਾਂਜੀ। ਹਾਂ,
ਤੇ ਤੁਸੀਂ ਦੇਖੋ ਇੱਥੇ ਇਹਨਾਂ ਦੇ ਬਾਨਵੇਂ ਐਮਐਲਏ ਆ ਤੇ ਤੋੜਨ ਵਾਸਤੇ ਇਹਨਾਂ ਨੂੰ ਬਾਨਵੇਂ ਐਮਐਲਏ ਤੋਂ ਬੱਤੀ ਤੇਤੀ ਬੰਦੇ ਚਾਹੀਦੇ ਆ।
ਉਹੀ ਕਰੇਗੀ, ਬਿਲਕੁਲ। ਹੂੰ ਬਿਲਕੁਲ।
ਤੇ ਫਿਰ ਕਾਂਗਰਸ ਦੇ ਬੀਜੇਪੀ ਕੋਲ ਆਪਣੇ ਕੋਲ ਤੇ ਕਿੰਨੇ ਐਮਐਲਏ ਸਭ ਨੂੰ ਪਤਾ।
ਹਾਂਜੀ। ਹੂੰ
ਮਤਲਬ ਇਸ ਕਰਕੇ ਇਹ ਫਾਲਤੂ ਦੀਆਂ ਚੀਜ਼ਾਂ ਕਿਤੇ ਇਦਾਂ ਲੱਗਦਾ ਵੀ ਲੋਕਾਂ ਦਾ ਧਿਆਨ ਅਸਲ ਮੁੱਦਿਆਂ ਤੋਂ ਭਟਕਾਉਣ ਵਾਸਤੇ ਇਹ ਰਾਜਨੀਤਿਕ ਪਾਰਟੀਆਂ ਇਦਾਂ ਦੇ ਜਿਹੜੇ ਕੰਮ ਕਰਦੀਆਂ, ਇਦਾਂ ਦੇ ਡਰਾਮੇ ਰਚਦੀਆਂ।
ਬਿਲਕੁਲ ਬਿਲਕੁਲ। ਹੂੰ
ਹੁਣ ਤੁਸੀਂ ਦੇਖੋ, ਉਦੋਂ ਜਦੋਂ ਆਪਰੇਸ਼ਨ ਲੋਟਸ ਚੱਲਿਆ ਸੀ, ਇਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਸਪੈਸ਼ਲ ਸੈਸ਼ਨ ਬੁਲਾਉਣ ਦੀ ਗੱਲ ਕੀਤੀ ਸੀ ਤੇ ਕਹਿੰਦੇ ਸੀ, ਇਹਨਾਂ ਐਲਾਨ ਕੀਤਾ ਵੀ ਵਿਸ਼ਵਾਸ ਇਹੋ ਜਿਹੀ ਚੀਜ਼ ਹੁੰਦੀ ਏ ਜਿਹਨੂੰ ਦੁਨੀਆ ਦੀ ਕੋਈ ਵੀ ਕਰੰਸੀ ਖਰੀਦ ਨਹੀਂ ਸਕਦੀ, ਅਸੀਂ ਆਪਣੇ ਵਿਸ਼ਵਾਸ ਨੂੰ ਕਾਇਮ ਰੱਖਾਂਗੇ।
ਹੂੰ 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 ਬਿਲਕੁਲ।
ਤੇ ਕਹਿੰਦੇ ਵੀ ਕਾਨੂੰਨੀ ਤੌਰ ਤੇ ਪੇਸ਼ ਵੀ ਕਰਾਂਗੇ ਅਸੀਂ, ਤੇ ਬਾਈ ਸਤੰਬਰ ਨੂੰ ਸਪੈਸ਼ਲ ਸੈਸ਼ਨ ਵੀ ਬੁਲਾ ਲਿਆ ਸੀ।
ਹੂੰ ਬਿਲਕੁਲ।
ਤੇ ਜਿਸ ਤੋਂ ਬਾਅਦ ਤੁਹਾਨੂੰ ਇਹ ਵੀ ਪਤਾ ਹੈ ਕਿ ਗਵਰਨਰ ਸਾਹਿਬ ਨੇ ਆਖਿਆ ਵੀ ਤੁਹਾਨੂੰ ਕੋਈ ਪੁੱਛ, ਵਿਰੋਧੀਆਂ ਨੇ ਵੀ ਆਖਿਆ ਵੀ ਇਹ ਤਾਂ ਤੁਹਾਨੂੰ ਕਹਿੰਦੇ ਨਹੀਂ ਵੀ ਤੁਸੀਂ ਆਪਣਾ ਬਹੁਮਤ ਸਾਬਤ ਕਰੋ, ਵੀ ਤੁਹਾਨੂੰ ਕੀ ਲੋੜ ਹੈ ਫਿਰ ਸੈਸ਼ਨ ਬੁਲਾਉਣ ਦੀ।
ਹੂੰ ਹਾਂਜੀ। ਹੂੰ
ਤੇ ਫਿਰ ਉਹ ਦੇਖੋ ਮਾਮਲਾ ਬਾਅਦ ਚ ਜਦੋਂ ਗਵਰਨਰ ਸਾਹਿਬ ਨੇ ਇਹਨੂੰ ਮਨਜ਼ੂਰੀ ਨਹੀਂ ਸੀ ਦਿੱਤੀ ਸੈਸ਼ਨ ਨੂੰ, ਤੇ ਸੁਪਰੀਮ ਕੋਰਟ ਵੀ ਜਾ ਪਹੁੰਚਿਆ ਸੀਗਾ।
ਹੂੰ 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 ਹੂੰ
ਡੀਜੀਪੀ ਕੋਲ ਸ਼ਿਕਾਇਤ ਹੁੰਦੀ ਏ, ਅਜੇ ਤੱਕ ਕੁਝ ਨਹੀਂ ਆਂਦਾ। ਹੁਣ ਕੇਜਰੀਵਾਲ ਸਾਹਿਬ ਜਿਹੜੇ ਹੈ ਉਹਨਾਂ ਨੇ ਵੀ ਕੀਤਾ ਵੀ ਉਦੋਂ ਪੰਜਾਬ 'ਚ ਆਖਿਆ ਸੀ ਵੀ ਕਹਿੰਦੇ ਵੀ ਲੋਟ ਆਪਰੇਸ਼ਨ ਲੋਟਸ ਜਿਹੜਾ ਤੇ ਸਾਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਹੁਣ ਵਾਪਸ ਆਉਂਦੇ ਹਾਂ ਦਿੱਲੀ ਤੇ।
ਹੂੰ
ਤੁਸੀਂ ਦੇਖੋ, ਦਿੱਲੀ ਪੁਲਿਸ ਕਮਿਸ਼ਨਰ ਆਫਿਸ ਦੇ ਵਿੱਚ ਇੱਕ ਜਿਹੜੀ ਹੈ ਸ਼ਿਕਾਇਤ ਪਹੁੰਚੀ ਤੇ ਇਹਨਾਂ ਨੂੰ, ਅਤੀਸ਼ੀ ਨੂੰ ਤੇ ਜਿਹੜੇ ਮੰਤਰੀ ਨੇ, ਵੱਡੇ ਮੰਤਰੀ ਹੈ, ਦੇਖੋ ਵੱਡਾ ਚਿਹਰਾ ਹੈ, ਇਹ ਵੀ ਕਿਹਾ ਜਾ ਰਿਹਾ ਵੀ ਜੇ ਕੱਲ ਨੂੰ ਕੇਜਰੀਵਾਲ ਸਾਹਿਬ ਨੂੰ ਜੇ ਅੰਦਰ ਜਾਣਾ ਪੈ ਜਾਏ ਨਾ, ਕਿਉਂਕਿ ਜਿਵੇਂ ਆਰੋਪ ਲਾਉਂਦੇ ਆ ਕੇਜਰੀਵਾਲ ਸਾਹਿਬ ਆਪ ਕਹਿੰਦੇ ਨੇ, ਮਾਨ ਸਾਹਿਬ ਵੀ ਕਈ ਵਾਰੀ ਕਹਿ ਚੁੱਕੇ ਨੇ ਵੀ ਕੇਜਰੀਵਾਲ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਈਡੀ, ਤੇ ਅਤੀਸ਼ੀ ਦਿੱਲੀ ਦੀ ਮੁੱਖ ਮੰਤਰੀ ਵੀ ਬਣ ਸਕਦੀ ਹੈ।
ਹੂੰ ਹੂੰ ਬਿਲਕੁਲ, ਹਾਂਜੀ, ਹੂੰ ਹੂੰ ਹਾਂਜੀ,
ਇਸ ਕਰਕੇ ਇਹਨਾਂ ਨੂੰ ਨੋਟਿਸ ਜਾਰੀ ਹੋਇਆ ਵੀ ਇਹਨਾਂ ਨੇ ਬੀਜੇਪੀ ਦੀ ਦਿੱਲੀ ਇਕਾਈ ਦੇ ਹੈਗੇ ਨੇ ਜਿਹੜੇ, ਉਹਨਾਂ ਨੇ ਦਿੱਲੀ ਦੇ ਪੁਲਿਸ ਕਮਿਸ਼ਨਰ ਸੰਜੇ ਅਰੋੜਾ ਨੂੰ ਸ਼ਿਕਾਇਤ ਦਿੱਤੀ ਸੀ ਤੇ ਆਖਿਆ ਸੀ ਵੀ ਜਿਹੜੇ ਆਰੋਪ ਕੇਜਰੀਵਾਲ ਸਾਹਿਬ ਲਾ ਰਹੇ ਨਾ, ਉਹਨਾਂ ਦੀ ਜਾਂਚ ਕੀਤੀ ਜਾਏ।
ਹੂੰ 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 ਹੂੰ
ਹੁਣ ਤੁਸੀਂ ਦੇਖੋ, ਕੇਜਰੀਵਾਲ ਸਾਹਿਬ ਨੇ ਸ਼ੁੱਕਰਵਾਰ ਨੂੰ ਤੇ ਲਿਆ ਨਹੀਂ ਸੀ ਕਿਉਂਕਿ ਸੀ ਨਹੀਂ ਉਹ।
ਹਾਂਜੀ,
ਹੁਣ ਬੀਜੇਪੀ ਦੇ ਅਧਿਅਕਸ਼ ਨੇ ਦਿੱਲੀ ਦੇ ਵਰਿੰਦਰ ਸਚਦੇਵਾ, ਉਹਨੇ ਕਿਹਾ ਵੀ ਅਸੀਂ ਕਿਹਾ ਸੀ ਵੀ ਕੇਜਰੀਵਾਲ ਸਾਹਿਬ ਸਨਸਨੀ ਫੈਲਾਉਣ ਵਾਸਤੇ ਝੂਠੇ ਆਰੋਪ ਲਾਉਂਦੇ ਨੇ।
ਹੂੰ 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 ਹੂੰ
ਕਹਿੰਦੇ ਵੀ ਝੂਠ ਦੇ ਪਿੱਛੇ ਦਾ ਸੱਚ ਕੀ ਹੈ, ਇਹ ਹੁਣ ਉਜਾਗਰ ਕਹਿੰਦੇ ਵੀ ਸਾਹਮਣੇ ਆਊਗਾ।
ਬਿਲਕੁਲ
ਇਹ ਜਾਂਚ ਤੋਂ ਭੱਜ ਨਹੀਂ ਸਕਦੇ, ਜਾਂਚ ਦਾ ਸਾਹਮਣਾ ਇਹਨਾਂ ਨੂੰ ਕਰਨਾ ਪਿਆ, ਕਿਉਂਕਿ ਹੁਣ ਦੇਖੋ ਜਦੋਂ ਪੁਲਿਸ ਪਹੁੰਚ ਗਈ ਉਹਨਾਂ ਦੇ ਘਰ ਤੇ ਸੱਚ ਅੱਜ ਨਹੀਂ ਕੱਲ ਨਹੀਂ ਪਰਸੋਂ, ਅਖੀਰ ਕਿੰਨਾ ਚਿਰ ਭੱਜੋਗੇ ਤੁਸੀਂ?
ਕਰਨਾ, ਬਿਲਕੁਲ ਬਿਲਕੁਲ ਸਰ,
ਔਨ ਰਿਕਾਰਡ ਆਖਿਆ, ਪ੍ਰੈਸ ਕਾਨਫਰੰਸ ਹੋਈ ਹੈ, ਰੀਲਸ ਚੱਲੀਆਂ ਤੁਹਾਡੀ ਉਹ ਚੀਜ਼ਾਂ।
ਬਿਲਕੁਲ,
ਹਾਲਾਂਕਿ ਲੋਕਾਂ ਨੇ ਕੀ ਬਹੁਤੀ ਤਵੱਜੋ ਨਹੀਂ ਸੀ ਦਿੱਤੀ ਕਿਉਂਕਿ ਇਹਨਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਆਪਰੇਸ਼ਨ ਲੋਟਸ ਦਾ ਕੋਈ ਸਿੱਟਾ ਸੁੱਟਾ ਤਾਂ ਨਿਕਲਿਆ ਨਹੀਂ।
ਹੂੰ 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 ਹਾਂਜੀ,
ਹੁਣ ਤੁਸੀਂ ਦੇਖੋ, ਵਾਕਈ ਪੈਸੇ ਦਿੱਤੇ ਗਏ ਜਾਂ ਫਿਰ ਸ਼ੋਹਰਤ ਲੈਣ ਵਾਸਤੇ ਇੱਕ ਸਮ ਕੰਮ ਕੀਤਾ ਗਿਆ।
ਹੂੰ
ਸਭ ਤੋਂ ਜਿਹੜੀ ਵੱਡੀ ਗੱਲ ਹੈ, ਲੋਕਾਂ ਨੇ ਇਹਨਾਂ ਨੂੰ ਚੁਣਿਆ ਕਿਉਂ, ਕਿਸ ਕਰਕੇ ਚੁਣਦੇ ਲੀਡਰ ਵੀ ਲੋਕੀ ਤੁਸੀਂ ਇਹਨਾਂ ਦਾ ਸੁਧਾਰ ਕਰੋਗੇ, ਪਰ ਕਿਸ ਕਿੱਧਰਲੇ ਪਾਸੇ ਜਾਂਦੇ ਆ ਵੀ ਪੰਜੀ ਕਰੋੜ ਰੁਪਇਆ ਛੋਟੀ ਰਕਮ ਨਹੀਂ ਹੁੰਦੀ ਤੁਸੀਂ ਦੇਖੋ।
ਹੂੰ ਬਿਲਕੁਲ ਸਰ, ਹੂੰ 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 ਬਿਲਕੁਲ ਬਿਲਕੁਲ ਸਰ,
ਤੇ ਸੱਤ ਐਮਐਲਏ ਬੀਜੇਪੀ, ਜਿਵੇਂ ਤੁਹਾਨੂੰ ਪਹਿਲੇ ਦੱਸਿਆ, ਅਤੀਸ਼ੀ ਨੇ ਵੀ ਆਖਿਆ ਸੀਗਾ, ਕਹਿੰਦੇ ਵੀ ਸਾਡੇ ਕੋਲ ਬੀਜੇਪੀ ਲੀਡਰ ਦੀ ਉਹ ਰਿਕਾਰਡਿੰਗ ਹੈਗੀ ਹੈ, ਜਦੋਂ ਕਹਿ ਰਹੇ ਸੀ ਵੀ ਉਹ ਕਹਿ ਰਹੇ ਆ ਵੀ ਕੇਜਰੀਵਾਲ ਸਾਹਿਬ ਨੂੰ ਤੇ ਗ੍ਰਿਫਤਾਰ ਕਰ ਲਿਆ ਜਾਏਗਾ।
ਹੂੰ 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 ਪਰ ਮੈਂ ਇੱਥੇ ਹੀ ਤੁਹਾਨੂੰ ਇੱਕ ਚੀਜ਼ ਕਹਿਣਾ ਚਾਹੂੰਗੀ, ਜਿਵੇਂ ਉਹਨੇ ਕਹਿੰਦੇ ਕਿ ਸਾਡੇ ਕੋਲ ਰਿਕਾਰਡਿੰਗ ਨੇ, ਸਭ ਕੁਝ ਹੈ।
ਤੇ ਜੀ
ਹੁਣ ਜੇ ਅਸੀਂ ਗੱਲ ਕਰੀਏ ਦੋ ਤਿੰਨ ਦਿਨ ਪਹਿਲਾਂ ਦੀ ਹੀ, ਜਦੋਂ ਆ ਮੇਅਰ ਵਾਲੇ ਇਲੈਕਸ਼ਨ ਦੀ ਉਹ ਵੀਡੀਓ ਤਾਂ ਉਸੇ ਟਾਈਮ ਜਾਰੀ ਕਰਤੀ, ਜੇ ਦੇਖਿਆ ਜਾਏ ਤੇ ਫਿਰ ਇੱਥੇ ਕਿਉਂ ਨਹੀਂ ਇਹ ਕਰਦੇ ਪਏ ਹੈਗੇ?
ਹਾਂ, ਤੇ ਇਹ ਬਿਲਕੁਲ ਜੇ ਵੀ ਕੋਈ ਕੋਈ ਕਹਿੰਦੇ ਰਿਕਾਰਡਿੰਗ ਹੋਵੇ ਤੇ ਜਾਰੀ ਕਰਨ, ਇਹ ਗੱਲ ਤੇ ਇਹ ਹੈ।
ਬਿਲਕੁਲ, ਉਹੀ ਨਾ, ਨਾਮ ਨਹੀਂ ਆ ਰਹੇ, ਕੁਝ ਨਹੀਂ ਆ ਰਿਹਾ ਸਾਹਮਣੇ।
ਤੁਸੀਂ ਦੇਖ ਤੁਸੀਂ ਦੇਖੋ, ਗੱਲ ਨਹੀਂ ਸੀ ਪਹਿਲੇ ਕੀਤੀ ਹੈ ਵੀ ਪੰਜਾਬ ਵਾਲੇ ਮਾਮਲੇ ਦਾ ਕੀ ਬਣਿਆ।
ਹੂੰ
ਡੇਢ ਸਾਲ ਹੋ ਗਿਆ ਇਸ ਗੱਲ ਨੂੰ, ਬਾਈ ਸਤੰਬਰ ਤੇ ਅੱਜ ਦੇਖੋ ਤਿੰਨ ਫਰਵਰੀ ਹੋ ਗਈ ਹੈ।
ਹਾਂ, ਬਿਲਕੁਲ, ਹੂੰ ਹਾਂਜੀ, ਹੂੰ
ਬਾਈ ਸਤੰਬਰ ਦੋ ਹਜ਼ਾਰ ਬਾਈ ਸੀਗਾ ਇਹ, ਤੇ ਹੁਣ ਦੇਖੋ ਅਜੇ ਤੱਕ ਨਹੀਂ ਆਇਆ। ਤੇ ਫਿਰ ਉਹ ਕਹਿੰਦੇ ਨਾ ਵੀ ਠੀਕ ਹੈ ਵੀ ਇਹ ਵੱਡੇ ਲੋਕ ਵੱਡੀਆਂ ਗੱਲਾਂ, ਇਹ ਜੋ ਮਰਜ਼ੀ ਕਹੇ ਉਹਨਾਂ।
ਵੱਡੀਆਂ ਗੱਲਾਂ, ਕਿਉਂਕਿ ਕੱਲ ਜਦੋਂ ਇਹਨਾਂ ਦੀ ਰੈਲੀ ਵੀ ਹੋ ਰਹੀ ਸੀ, ਉਹਦੇ ਵਿੱਚ ਇਹਨਾਂ ਨੇ ਇੰਨੇ ਵੱਡੇ ਵੱਡੇ ਪੋਸਟਰ ਫੜੇ ਸੀ, ਉਹਨਾਂ ਦੇ ਉੱਤੇ ਸਾਫ਼-ਸਾਫ਼ ਲਿਖਿਆ ਹੋਇਆ ਸੀ, ਗਲੀ ਗਲੀ ਮੇ ਸ਼ੋਰ ਹੈ, ਮੋਦੀ ਵੋਟ ਚੋਰ ਹੈ। ਠੀਕ ਹੈ, ਨਹੀਂ
ਅੱਛਾ ਦੇਖੋ ਨਾ, ਠੀਕ ਹੈ ਕਹਿ ਸਕਦੇ ਨੇ ਜੀ, ਲੋਕਤੰਤਰ ਹੈ।
ਨਹੀਂ, ਮੈਂ ਉਹੀ ਕਹਿ ਰਹੀ ਹਾਂ, ਪਰ ਲੇਕਿਨ ਜੇ ਇੱਥੇ ਗੱਲਾਂ ਕਰਦੇ ਨੇ ਤਾਂ ਫਿਰ ਇਸ ਚੀਜ਼ ਨੂੰ ਐਕਚੁਅਲੀ ਸੱਚ ਲੈ ਕੇ ਆਉਣ, ਤਾਂ ਕਿ ਲੋਕ ਟਰਸਟ ਕਰ ਸਕਣ ਫਿਰ ਉਸ ਚੀਜ਼ ਦੇ ਉੱਪਰ।
ਦੇਖੋ ਬਿਲਕੁਲ ਤੁਸੀਂ ਇਹ ਕਿਉਂ ਕਹਿੰਦੇ ਐਪਰੋਪ੍ਰੀਏਟ ਟਾਈਮ ਤੇ ਆ ਗਿਆ। ਤੁਸੀਂ ਦੇਖੋ ਜੇ ਇੱਥੇ ਡੀਜੀਪੀ ਸਾਹਿਬ ਕੋਲ ਤੁਸੀਂ ਜਾ ਕੇ ਸ਼ਿਕਾਇਤ ਕਰਕੇ ਐਫ ਆਈ ਆਰ ਕਰਾ ਸਕਦੇ ਹੋ ਤੇ ਦਿੱਲੀ ਕਿਉਂ ਨਹੀਂ ਕਰਾਈ ਤੁਸੀਂ?
ਬਿਲਕੁਲ, ਹੂੰ ਬਿਲਕੁਲ,
ਮੈਨੂੰ ਦੱਸੋ। ਹੁਣ ਇਹਨਾਂ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਤੇ ਇਹ ਵੀ ਆਰੋਪ ਹੈ ਕਿ ਬੀਜੇਪੀ ਵਾਲੇ ਜਿਵੇਂ ਮੱਧ ਪ੍ਰਦੇਸ਼ ਦੇ ਵਿੱਚ, ਕਰਨਾਟਕ 'ਚ ਤੇ ਅਰੁਣਾਚਲ ਪ੍ਰਦੇਸ਼ ਹੋਰ ਥਾਵਾਂ ਤੇ ਜਦੋਂ ਸਰਕਾਰਾਂ ਸੁੱਟ ਦਿੰਦੇ ਨਾ ਜਿਹੜੀਆਂ, ਕਰਨਾਟਕ ਤੇ ਸ਼ਾਇਦ ਬੀਜੇ ਉਹਨਾਂ ਦੀ ਸਰਕਾਰ ਹੈ ਕਾਂਗਰਸ ਦੀ, ਤੇ ਉੱਥੇ ਜਿੱਤ ਨਹੀਂ ਜਿੱਥੇ ਸਕਦੇ ਨਾ ਕਹਿੰਦੇ, ਉੱਥੇ ਕਹਿੰਦੇ ਇਹੋ ਜਿਹੇ ਹਥਕੰਡੇ ਜਿਹੜੇ ਅਪਣਾਉਣ ਲੱਗ ਪੈਂਦੇ ਨੇ।
ਹੂੰ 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 ਆਪਣਾ ਲੈਂਦੇ ਨੇ।
ਪਰ ਚਲੋ ਫੈਸਲਾ ਫਿਰ ਅਸੀਂ ਕਹਿੰਦੇ ਆ ਏਜੰਸੀਆਂ ਨੇ ਕਰਨਾ ਹੈ, ਪੁਲਿਸ ਨੇ ਕਰਨਾ ਤੇ ਮਾਨਯੋਗ ਅਦਾਲਤ ਨੇ ਕਰਨਾ।
ਹੂੰ
ਇਹਨਾਂ ਨੂੰ ਤੇ ਸਭ ਕੁਝ ਕਹਿਣ ਦਾ ਅਧਿਕਾਰ ਹੈ ਆਪਣਾ, ਜੋ ਮਰਜ਼ੀ ਕਹੀ ਜਾਣੇ। ਤੇ ਇਹ ਵੀ ਕਹਿੰਦੇ ਸੀ ਸਹੁੰ ਖਾ ਕੇ ਵੀ ਮੈਂ ਰਾਜਨੀਤੀ 'ਚ ਨਹੀਂ ਆਵਾਂਗਾ ਤੇ ਫਿਰ ਵੱਡੀ ਗੱਡੀ ਨਹੀਂ ਲਵਾਂਗਾ, ਵੱਡਾ ਘਰ ਨਹੀਂ ਲਵਾਂਗਾ, ਵੱਡੀ ਸਿਕਿਉਰਿਟੀ ਨਹੀਂ ਲਵਾਂਗਾ, ਤੇ ਤੇ ਫਿਰ ਤੇ ਇਹ ਤੇ triple V V V V I P ਬਣ ਗਏ।
ਬਿਲਕੁਲ ਬਿਲਕੁਲ ਸਰ। ਵੀਵੀਆਈਪੀ ਅਸੀਂ ਖਤਮ ਕਰ ਦਾਂਗੇ। ਬਿਲਕੁਲ ਸਰ।
ਚਲੋ ਫੈਸਲਾ ਫਿਰ ਜਨਤਾ ਨੇ ਕਰਨਾ।
ਬਿਲਕੁਲ ਸਰ। ਸਰ, ਨਵਜੋਤ ਸਿੰਘ ਸਿੱਧੂ ਨੂੰ ਕਹਿ ਰਹੇ ਨੇ ਕਿ ਕੱਢਣ ਦੀ ਤਿਆਰੀ ਹੋ ਰਹੀ ਹੈ ਤੇ ਇਸ ਦੇ ਨਾਲ ਹੀ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਗਿਆ ਹੈ।
ਦੇਖੋ ਕਾਲਿੰਗ, ਕੁਝ ਦਿਨ ਤੋਂ ਤੁਹਾਨੂੰ ਪਤਾ ਵੀ ਬੜੀ ਖਿੱਚਤਾਨ ਚੱਲਦੀ ਪਈ ਕਾਂਗਰਸ ਦੇ ਵਿੱਚ ਨਾ, ਵੀ ਦੂਜੇ ਪਾਸੇ ਤੇ ਇੱਕ ਪਾਸੇ ਤੇ ਗਠਬੰਧਨ ਆਮ ਆਦਮੀ ਪਾਰਟੀ ਦੇ ਨਾਲ ਇਹਨਾਂ ਦੀ ਚੱਲ ਰਹੀ ਹੈ ਵੀ ਸਾਡੀ ਗਠਬੰਧਨ ਹੋ ਜਾਵੇ ਵੀ ਤਾਂ ਕਿ ਅਸੀਂ ਬੀਜੇਪੀ ਨੂੰ ਟੱਕਰ ਦੇਣੀ ਹੈ, ਪਰ ਇਹ ਆਪ ਤੇ ਇਕੱਠੇ ਹੈਗੇ ਨਹੀਂ।
ਹੂੰ ਬਿਲਕੁਲ। ਹੂੰ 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 ਬਿਲਕੁਲ।
ਤੁਸੀਂ ਦੇਖੋ ਨਾ ਵੀ ਉਧਰ ਪ੍ਰਭਾਰੀ ਸਾਹਿਬ ਆਉਂਦੇ ਨੇ ਤੇ ਸਿੱਧੂ ਸਾਹਿਬ ਆਪਣੀਆਂ ਰੈਲੀਆਂ ਕਰਦੇ ਨੇ।
ਇਹ ਤਾਂ ਹੈ ਵੈਸੇ। ਹੂੰ ਹੂੰ
ਉਹਨੂੰ ਲੈ ਕੇ ਵੀ ਜਿਹੜੇ ਜੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਦੇ, ਉਹ ਤੇ ਜਿਹੜੇ ਐਲਓਪੀ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ, ਉਹ ਬਹੁਤ ਸਾਰੇ ਆਰੋਪ ਲਗਾਉਂਦੇ ਨੇ ਨਵਜੋਤ ਸਿੰਘ ਸਿੱਧੂ ਤੇ।
ਹੂੰ ਹਾਂਜੀ। ਹੂੰ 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 ਹੂੰ
ਹੁਣ ਤੁਸੀਂ ਦੇਖੋ, ਇੱਕ ਪਾਸੇ ਤੇ ਮਲਿਕਾਰਜੁਨ ਖੜਗੇ ਸਾਹਿਬ ਆ ਰਹੇ ਨੇ ਪੰਜਾਬ ਦੇ ਦੌਰੇ ਤੇ ਗਿਆਰਾਂ ਫਰਵਰੀ ਨੂੰ, ਰੈਲੀ ਕਰਨੀ ਹੈ, ਤੇ ਆਪ ਤੇ ਇਕਜੁੱਟ ਹੋ ਨਹੀਂ ਰਹੇ ਤੇ ਗਠਬੰਧਨ ਦੇ ਨਾਲ ਕੀ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਕਿੱਥੇ ਬੈਠਣਗੇ?
ਹੂੰ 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 ਹੂੰ
ਹੁਣ ਲੋਕ ਸਭਾ ਇਲੈਕਸ਼ਨ ਜਿੱਤਣ ਵਾਸਤੇ ਕਾਂਗਰਸ ਜਿਹੜੀ ਹੈ ਜ਼ਮੀਨ ਤਲਾਸ਼ ਰਹੀ ਹੈ ਤੇ ਮਲਿਕਾਰਜੁਨ ਖੜਗੇ ਸਾਹਿਬ ਆ ਰਹੇ ਨੇ ਗਿਆਰਾਂ ਫਰਵਰੀ ਨੂੰ ਸਮਰਾਲੇ ਦੇ ਪਿੰਡ ਹੈਗਾ ਇੱਕ, ਉਹਦੇ ਕੋਲ ਇਹਨਾਂ ਨੇ ਪੰਜਾਬ ਕਾਂਗਰਸ ਕਨਵੈਨਸ਼ਨ ਨੂੰ ਸੰਬੋਧਨ ਕਰਨਾ ਜੇ, ਤੇ ਇਹਨੂੰ ਲੈ ਕੇ ਕਾਂਗਰਸ ਤਿਆਰੀਆਂ 'ਚ ਜੁਟੀ ਹੋਈ ਹੈ ਲੋਕ ਸਭਾ ਇਲੈਕਸ਼ਨ ਕਿੱਦਾਂ ਜਿੱਤਣੇ ਨੇ।
ਬਿਲਕੁਲ। ਹੂੰ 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 ਹੂੰ
ਹਾਲਾਂਕਿ ਜਿਹੜਾ ਮੌਜੂਦਾ ਪੰਜਾਬ ਦਾ ਨੇਤਰਤਵ ਹੈ ਨਾ ਕਾਂਗਰਸ ਦਾ, ਉਹ ਲਗਾਤਾਰ ਵਿਰੋਧ ਕਰ ਰਿਹਾ ਕਿ ਆਮ ਆਦਮੀ ਪਾਰਟੀ ਦੇ ਨਾਲ ਗਠਬੰਧਨ ਨਹੀਂ ਹੋਣਾ ਚਾਹੀਦਾ, ਪਰ ਉੱਪਰਲੇ ਕਹਿੰਦੇ ਨੇ ਹੋਣਾ ਚਾਹੀਦਾ।
ਹੂੰ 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 ਹੂੰ
ਇੱਥੇ ਲੋਕਲ ਤੇ ਆਮ ਆਦਮੀ ਪਾਰਟੀ ਵਾਲੇ ਵੀ ਕਹਿੰਦੇ ਵੀ ਇਹਨਾਂ ਨਾਲ ਹੋਣਾ ਨਹੀਂ ਚਾਹੀਦਾ ਸਾਡਾ ਕੋਈ ਗਠਬੰਧਨ, ਪਰ ਉੱਪਰ ਵਾਲੇ ਲੀਡਰਸ਼ਿਪ ਕਹਿੰਦੀ ਹੈ ਵੀ ਨਹੀਂ, ਦੇਸ਼ ਹਿੱਤ 'ਚ ਇਹ ਜ਼ਰੂਰੀ ਹੈ।
ਹੂੰ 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 ਹੂੰ
ਹੁਣ ਨਵਜੋਤ ਸਿੰਘ ਸਿੱਧੂ ਕਈ ਜਿਹੜੀ ਬੈਠਕਾਂ ਹੁੰਦੀਆਂ ਉਹਦੇ 'ਚ ਜਿਹੜੇ ਹੈ ਸ਼ਾਮਲ ਨਹੀਂ ਹੁੰਦੇ, ਤੇ ਇੱਕ ਇੱਕ ਪਾਸੇ ਬੈਠਕ ਕਰਦੇ ਆ ਆਪਣੇ ਪ੍ਰਧਾਨ ਸਾਹਿਬ, ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਜਿਹੜੇ ਹੈ ਪਹੁੰਚ ਜਾਂਦੇ ਨੇ। ਪੁਰਾਣੇ ਜਿਹੜੇ ਸਾਬਕਾ ਪ੍ਰਧਾਨ ਰਜਿੰਦਰ ਕੌਰ ਭੱਠਲ, ਮਹਿੰਦਰ ਸਿੰਘ ਕੇਪੀ, ਉੱਥੇ ਸ਼ਮਸ਼ੇਰ ਸਿੰਘ ਦੁੱਲੋ ਵੀ ਹੁੰਦੇ ਨੇ ਉਹਨਾਂ ਨਾਲ, ਤੇ ਚੌਥੇ ਆਪ ਹੁੰਦੇ ਨੇ, ਮਤਲਬ ਕਿ ਚਾਰ ਪ੍ਰਧਾਨ ਬੈਠੇ ਹੁੰਦੇ ਨੇ ਤੇ ਫੋਟੋ ਟਵੀਟ ਵੀ ਕਰਦੇ ਨੇ।
ਹੂੰ ਹੂੰ ਹਾਂਜੀ। ਬਿਲਕੁਲ।
ਹੁਣ ਕੁਝ ਤੇ ਲੋਕ ਜਿਹੜੇ ਨੇ ਉਹ ਨਵਜੋਤ ਸਿੰਘ ਸਿੱਧੂ ਨੂੰ ਇਹ ਕਹਿ ਰਹੇ ਨੇ ਵੀ ਪਾਰਟੀ ਚੋਂ ਬਾਹਰ ਕੱਢ ਦਿੱਤਾ ਜਾਵੇ, ਤੇ ਫਿਰ ਨਵਜੋਤ ਸਿੰਘ ਸਿੱਧੂ ਨੇ ਨੋਟਿਸ ਅੱਜ ਜਾਰੀ ਹੋਇਆ ਨਾ, ਉਸ ਤੋਂ ਬਾਅਦ ਕਿਹਾ ਤੇ ਕੁਛ ਨਹੀਂ, ਪਰ ਆਪਣੇ ਐਕਸ ਹੈਂਡਲ ਜਿਹਨੂੰ ਟਵਿੱਟਰ ਕਹਿੰਦੇ ਸੀ ਪਹਿਲੇ, ਉੱਤੇ ਲਿਖਿਆ, ਕਹਿੰਦੇ ਇਹ ਦਬਦਬਾ, ਇਹ ਹੁਕੂਮਤ, ਇਹ ਨਸ਼ਾ, ਇਹ ਦੌਲਤ ਸਭ ਕਿਰਾਏਦਾਰ ਹੈ, ਮਕਾਨ ਬਦਲਤੇ ਰਹਤੇ ਹੈ।
ਹੂੰ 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 ਬਿਲਕੁਲ। ਹੂੰ ਹੂੰ
ਤੁਸੀਂ ਦੇਖੋ ਹੁਣ ਕੀ ਕਾਂਗਰਸ ਚੋਂ ਵਾਕਈ ਨਵਜੋਤ ਸਿੰਘ ਸਿੱਧੂ ਨੂੰ ਕੱਢਤਾ ਜਾਏਗਾ?
ਬਿਲਕੁਲ। ਹੂੰ
ਇਹ ਜਿਹੜੀ ਹੈ ਬਹੁਤ ਵੱਡਾ ਸਵਾਲ ਹੈ।
ਬਿਲਕੁਲ।
ਤੇ ਹੁਣ ਕਿਉਂਕਿ ਸਾਰੀ ਕਾਂਗਰਸ ਇੱਕ ਪਾਸੇ ਹੈ ਤੇ ਨਵਜੋਤ ਸਿੰਘ ਸਿੱਧੂ ਇੱਕ ਪਾਸੇ ਹੈ।
ਹੂੰ ਹੂੰ
ਹੁਣ ਤੁਹਾਨੂੰ ਮੈਂ ਜਿਵੇਂ ਪਹਿਲੇ ਦੱਸਿਆ ਵੀ ਦਵਿੰਦਰ ਯਾਦਵ ਜਿਹੜੇ ਆ ਉਹ ਮੀਟਿੰਗ ਕਰ ਰਹੇ ਸੀਗੇ, ਪ੍ਰਭਾਰੀ ਬਣੇ ਨੇ ਤਾਂ ਕਿ ਪੰਜਾਬ ਦੀ ਮੌਜੂਦਾ ਨਬਜ਼ ਟਟੋਲਣ, ਲੋਕਾਂ ਨਾਲ ਗੱਲਬਾਤ ਕਰਨ।
ਹੂੰ ਹੂੰ ਹੂੰ
ਹੁਣ ਚੰਡੀਗੜ੍ਹ 'ਚ ਕਾਂਗਰਸ ਭਵਨ 'ਚ ਮੀਟਿੰਗ ਚੱਲਦੀ ਹੈ ਤੇ ਨਵਜੋਤ ਸਿੰਘ ਸਿੱਧੂ ਆਏ ਨਹੀਂ ਸੀਗੇ, ਤੇ ਦੂਜੇ ਪਾਸੇ ਉਹ ਲਾਲ ਸਿੰਘ, ਸ਼ਮਸ਼ੇਰ ਸਿੰਘ ਦੂਲੋ, ਮਹਿੰਦਰ ਸਿੰਘ ਕੇਪੀ ਤੇ ਉਹਨਾਂ ਨਾਲ ਮੀਟਿੰਗਾਂ ਕਰ ਰਹੇ ਸੀਗੇ।
ਹੂੰ ਹੂੰ ਹੂੰ
ਉਹਨਾਂ ਨੇ ਤੁਸੀਂ ਦੇਖੋ ਨਾ ਇਹ ਵੀ ਨਵਾਂ ਹੀ ਵਿਵਾਦ ਸ਼ੁਰੂ ਹੋ ਗਿਆ।
ਹੂੰ ਹੂੰ
ਤੇ ਦੂਜੇ ਪਾਸੇ ਕਹਿੰਦੇ ਵੀ ਅਸੀਂ ਜਿੱਤਣਾ ਹੈ। ਹੁਣ ਜੇ ਅਸੀਂ ਤੁਹਾਨੂੰ ਇਹ ਵੀ ਯਾਦ ਹੋਣਾ, ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਕਿਹਾ ਸੀ, ਸਿੱਧੂ ਦਾ ਨਾਂ ਤਾਂ ਨਹੀਂ ਸੀ ਲਿਆ, ਕਹਿੰਦੇ ਜਦੋਂ ਗੈਂਗਰੀਨ ਹੋ ਜਾਂਦਾ ਨਾ ਤੇ ਅੰਗੂਠਾ ਕੱਟ ਦੇਣਾ ਚਾਹੀਦਾ, ਤੇ ਸਰੀਰ 'ਚ ਜ਼ਹਿਰ ਫੈਲ ਜਾਂਦਾ, ਪਹਿਲੇ ਪੈਰ ਕੱਟਣਾ ਪੈ ਸਕਦਾ, ਫਿਰ ਅੰਗੂਠਾ ਕੱਟ ਦੇਣਾ ਚਾਹੀਦਾ, ਫਿਰ ਲੱਤ ਕੱਟ ਦੇਣੀ।
ਹੂੰ ਅੰਗੂਠਾ ਕੱਟ ਦੇਣਾ ਚਾਹੀਦਾ ਹੈ। ਬਿਲਕੁਲ। ਹੂੰ ਲੱਤ ਫਿਰ ਲੱਤ ਤੱਕ ਪਹੁੰਚਾਂਗੇ।
ਹੁਣ ਸਿੱਧੂ ਨੇ ਵੀ ਕਿਹਾ ਸੀ ਵੀ ਕਹਿੰਦੇ ਜਿਹਨੂੰ ਜਿਹਦਾ ਜੀ ਕਰਦਾ ਕਟਾਵੇ ਆਪਣਾ ਅੰਗ।
ਹੂੰ ਹੂੰ ਹੂੰ
ਦੇਖੋ ਨਵਜੋਤ ਸਿੰਘ ਸਿੱਧੂ ਕਹਿੰਦੇ ਮੈਂ ਜੇ ਕਿਤੇ ਰੈਲੀਆਂ ਕਰ ਰਿਹਾ ਤੇ ਮਜ਼ਬੂਤ ਤਾਂ ਮੈਂ ਕਾਂਗਰਸ ਨੂੰ ਕਰ ਰਿਹਾ ਨਾ, ਕਹਿੰਦੇ ਮੈਂ ਕਿਸੇ ਦੇ ਕਾਂਗਰਸ ਦੇ ਖਿਲਾਫ ਤੇ ਕੋਈ ਗੱਲ ਨਹੀਂ ਕਰ ਰਿਹਾ।
ਹੂੰ ਬਿਲਕੁਲ ਬਿਲਕੁਲ। ਹੂੰ
ਵੀ ਇਹ ਸ਼ੀਤ ਯੁੱਧ ਜਿਹੜਾ ਚੱਲਣ ਡਿਆ ਨਾ, ਦੇਖੋ ਤੁਸੀਂ ਇਹ ਵੀ ਮਹਿਰਾਜ ਕਈ ਕਈ ਰੈਲੀਆਂ ਉਹਨਾਂ ਨੇ ਕੀਤੀਆਂ ਬਠਿੰਡੇ, ਹੁਸ਼ਿਆਰਪੁਰ, ਕੇ ਉਹਨਾਂ ਦੇ ਦੋ ਸਮਰਥਕਾਂ ਨੂੰ ਵੀ ਨੋਟਿਸ ਜਾਰੀ ਕੀਤਾ ਸੀਗਾ।
ਹੂੰ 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 ਹੂੰ
ਤੇ ਇਹ ਵੀ ਉਦੋਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਤੁਸੀਂ ਵੱਖ-ਵੱਖ ਆਪਣੇ ਅਖਾੜੇ ਨਾ ਲਾਓ। ਹੁਣ ਤੁਸੀਂ ਦੇਖੋ ਇਸ ਵੇਲੇ ਪੰਜਾਬ ਕਾਂਗਰਸ ਕਹਿੰਦੀ ਵੀ ਅਸੀਂ ਛੇ ਸੱਤ ਸੀਟਾਂ ਲੋਕ ਸਭਾ ਇਲੈਕਸ਼ਨ 'ਚ ਜਿੱਤਾਂਗੇ, ਵੀ ਜੇ ਅਸੀਂ ਅੱਡ ਹੋ ਕੇ ਵੀ ਲੜਦੇ ਹਾਂ ਆਮ ਆਦਮੀ ਪਾਰਟੀ ਕੋਲੋਂ, ਤੇ ਜੇ ਇਕੱਠੇ ਹੋ ਕੇ ਲੜਦੇ ਹਾਂ ਤੇ ਪਰ ਦੇਖੋ ਜਿਸ ਤਰ੍ਹਾਂ ਇਹ ਲੜੀ ਜਾਂਦੇ ਨਾ ਆਪਸ 'ਚ, ਗੁੱਥਮ ਗੁੱਥਾ ਹੁੰਦੇ ਆ, ਤੇ ਉਹਨਾਂ ਦੇ ਲੱਗਦਾ ਨਹੀਂ ਉਹਨਾਂ ਦੇ ਕੋਈ ਲੱਛਣ ਨਹੀਂ ਜਾਪਦੇ ਵੀ ਸੀਟ ਜਿੱਤਣਗੇ।
ਹੂੰ ਹੂੰ ਮੁਸ਼ਕਿਲ ਹੀ ਲੱਗਦਾ, ਬਿਲਕੁਲ।
ਤੁਹਾਨੂੰ ਯਾਦ ਹੋਣਾ ਕੁਝ ਦਿਨ ਪਹਿਲੇ ਇੱਥੇ ਪ੍ਰਭਾਰੀ ਸਾਹਿਬ ਆਏ ਸਨ ਅੰਮ੍ਰਿਤਸਰ ਵੀ, ਜਿੱਥੇ ਉਹ ਗੁਰਜੀਤ ਸਿੰਘ ਔਜਲਾ ਤੇ ਸੋਨੀ ਸਾਹਿਬ ਦੇ ਸਮਰਥਕ ਕਹਿੰਦੇ ਵੀ ਸਾਨੂੰ ਓਮ ਪ੍ਰਕਾਸ਼ ਸੋਨੀ ਨੂੰ ਟਿਕਟ ਦੇਣੀ ਚਾਹੀਦੀ ਹੈ, ਹਿੰਦੂ ਚਿਹਰਾ, ਤੇ ਦੂਜੇ ਪਾਸੇ ਕਹਿੰਦੇ ਸਿੱਖ ਚਿਹਰਾ।
ਹੂੰ ਹੂੰ ਬਿਲਕੁਲ। ਹਾਂਜੀ ਹਾਂਜੀ। ਹੂੰ ਸਿੱਖ ਚਿਹਰਾ।
ਵੇਖੋ ਲੋਕ ਹਿੰਦੂ ਸਿੱਖ ਦੇ ਨਾਂ ਤੇ ਨਹੀਂ ਲੜਦੇ, ਪਰ ਇਹ ਜਿਹੜੇ ਲੀਡਰ ਹੈ ਨਾ ਇਹ ਕੋਈ ਕਸਰ ਨਹੀਂ ਛੱਡਦੇ ਵੀ ਲੋਕਾਂ ਨੂੰ ਹਿੰਦੂ ਸਿੱਖ ਜਾਤ ਪਾਤ ਧਰਮ ਦੇ ਨਾਂ ਤੇ ਲੜਾਉਣ ਨੂੰ ਇਹਨਾਂ ਦੀ ਕੋਈ, ਇਹਨਾਂ ਕਹਿੰਦੇ ਕੋਈ ਮੌਕਾ ਹੱਥ ਹੋਣਾ ਚਾਹੀਦਾ।
ਬਿਲਕੁਲ। ਇਹ ਲੜਦੇ ਨੇ। ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਤੇ ਦੂਜੇ ਪਾਸੇ ਹੋਰ ਵੀ ਕਈ ਲੁਧਿਆਣੇ ਦੇ ਵਿੱਚ ਵੀ ਲੜਾਈ ਚੱਲ ਰਹੀ ਇਹਨਾਂ ਦੀ, ਹੋਰ ਵੀ ਕਈ ਥਾਵਾਂ ਤੇ ਲੜਾਈ, ਮਨੀਸ਼ ਤਿਵਾੜੀ ਸਾਹਿਬ ਨੂੰ ਕਿਹਾ ਜਾ ਰਿਹਾ ਵੀ ਟਿਕਟ ਨਾ ਦਿਓ।
ਹੂੰ ਹੂੰ
ਹੁਣ ਇਸ ਤਰ੍ਹਾਂ ਕਿੱਦਾਂ ਜਿਹੜੀ ਹੋਏਗੀ? ਪਰ ਕੁਝ ਲੋਕ ਤੇ ਇਹ ਵੀ ਕਹਿਣ ਰਹੇ ਆ ਵੀ ਨਵਜੋਤ ਸਿੰਘ ਸਿੱਧੂ ਜੋ ਕਰ ਰਿਹਾ ਨਾ, ਸਥਿਤੀ ਇਸ ਵੇਲੇ ਪੰਜਾਬ ਕਾਂਗਰਸ ਦੀ ਉਹ ਤੋਂ ਵੀ ਬਦਤਰ ਹੈ ਜਿਹੜੀ ਕੈਪਟਨ ਅਮਰਿੰਦਰ ਸਿੰਘ ਵੇਲੇ ਸੀਗੀ।
ਹੂੰ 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 ਹੂੰ
ਕਹਿੰਦੇ ਅਠੱਤਰ ਸੀਟਾਂ ਤੋਂ ਸਤਾਰਾਂ ਤੇ ਆ ਗਏ, ਇਹਨਾਂ ਨੇ ਸਬਕ ਨਹੀਂ ਲਿਆ।
ਹੂੰ ਹੂੰ
ਹੁਣ ਕਹਿੰਦੇ ਆ ਵੀ ਅਸੀਂ ਜਿੱਤਣੀ ਹੈ, ਤੇ ਕਿਸ ਤਰ੍ਹਾਂ ਜਿੱਤੋਗੇ?
ਹੂੰ ਬਿਲਕੁਲ।
ਇਸ ਤਰ੍ਹਾਂ ਤਾਂ ਜਿੱਤਣਾ ਜਿਹੜਾ ਉਹ ਰੱਬ ਹੀ ਮਤਲਬ ਬਚਾਏਗਾ ਤੇ ਰੱਬ ਹੀ ਰਾਖਾ ਹੈ।
ਹੂੰ
ਕਿਸ ਤਰ੍ਹਾਂ ਤੁਹਾਨੂੰ ਤੁਸੀਂ ਜਿੱਤੋਗੇ? ਤੇ ਚਰਨਜੀਤ ਸਿੰਘ ਚੰਨੀ ਬਣੇ, ਉਦੋਂ ਵੀ ਖਿੱਚਤਾਨ ਰਹੀ ਨਵਜੋਤ ਸਿੰਘ ਸਿੱਧੂ ਦੀ।
ਹੂੰ ਹੂੰ ਬਿਲਕੁਲ। ਹੂੰ
ਆਲਾ ਕਮਾਨ ਵੀ ਜੇ ਤੁਸੀਂ ਕੋਈ ਫੈਸਲਾ ਲੈਣਾ ਤੇ ਸਮੇਂ ਸਿਰ ਲਓ। ਮੈਨੂੰ ਤੇ ਇਹ ਵੀ ਪਤਾ ਲੱਗਾ ਹੈ ਕਿ ਇਹਨਾਂ ਨੇ ਇੱਕ ਪੂਰਾ ਨਾ ਚਿੱਠੀ ਬਣਾ ਕੇ ਦਵਿੰਦਰ ਯਾਦਵ ਨੂੰ ਦਿੱਤੀ ਹੈ, ਤੇ ਇਹ ਕਿਹਾ ਗਿਆ ਉਹਦੇ 'ਚ ਜੇ ਨਵਜੋਤ ਸਿੰਘ ਸਿੱਧੂ ਨੂੰ ਨਹੀਂ ਕੱਢੋਗੇ ਤੇ ਜੇ ਓਮ ਪ੍ਰਕਾਸ਼ ਸੋਨੀ ਨੂੰ ਅੰਮ੍ਰਿਤਸਰ ਤੋਂ ਟਿਕਟ ਨਹੀਂ ਦਿਓਗੇ, ਅਸੀਂ ਘਰ ਬਹਿ ਜਾਂਗੇ, ਅਸੀਂ ਨਹੀਂ ਕੰਮ ਕੁਮ ਕਰਨਾ, ਫਿਰ ਜਿੱਤ ਲਿਓ, ਕਹਿੰਦੇ ਜਿਹਦੇ ਕੋਲ ਮਰਜ਼ੀ ਜਿਤਾ ਲਿਓ।
ਹੂੰ ਹੂੰ ਪਰ ਫੇਰ ਵੈਸੇ ਜੇ ਲਾਵਾਂ ਤਾਂ ਇਹੋ ਜਿਹੀ ਪਾਰਟੀ ਨਾਲ ਚੰਗਾ ਤਾਂ ਉਹ ਅੱਛੀ ਗੱਲ ਹੈ, ਖਤਮ ਹੋਣੀ ਚਾਹੀਦੀ, ਕਿਉਂਕਿ ਇੱਥੇ ਮੈਨੂੰ ਲੱਗਦਾ ਕੋਈ ਡਿਵੈਲਪਮੈਂਟ ਦੀ ਗੱਲ ਨਹੀਂ ਹੈਗੀ, ਬਸ ਧਰਮ ਦੀ ਰਾਜਨੀਤੀ ਹੈ, ਬਸ ਸਾਨੂੰ ਸੀਟ ਮਿਲ ਜੇ, ਇਹ ਹੋ ਜੇ, ਪਰ ਲੋਕਾਂ ਵਾਸਤੇ ਗੱਲ ਕਿੱਥੇ ਹੋ ਰਹੀ ਹੈ?
ਹੁਣ ਦੇਖੋ ਵੀ ਕਹੀਂ
ਯੂਥ ਵਾਸਤੇ ਗੱਲ ਮੈਨੂੰ ਮੈਂ ਇੱਥੇ ਨਹੀਂ ਸੁਣਦੀ ਕਿ ਇੱਥੇ ਕੋਈ ਗੱਲ ਹੋ ਰਹੀ ਹੈ।
ਦੇਖੋ, ਨਹੀਂ ਨਹੀਂ ਬਈ, ਇਹਨਾਂ ਦਾ ਦੇਖੋ, ਇਹਨਾਂ ਨੇ ਲੋਕਾਂ ਨੂੰ ਲੈ ਕੇ ਥੋੜੀ ਗਠਬੰਧਨ, ਲੋਕਾਂ ਨੂੰ ਪੁੱਛਿਆ ਵੀ ਇੱਕ ਦੂਜੇ ਨਾਲ ਗਠਬੰਧਨ ਕਰ ਲਿਆ ਅਸੀਂ, ਜਿਨ੍ਹਾਂ ਕੋਲ ਵੋਟਾਂ ਮੰਗਣੀਆਂ।
ਹਾਂ, ਬਿਲਕੁਲ ਉਹੀ ਨਾ। ਹਾਂ।
ਕਿਸ ਤਰ੍ਹਾਂ ਇਹ ਲੜੇ ਉੱਥੇ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਨੂੰ?
ਹੂੰ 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 ਹੂੰ
ਸਿਰਫ ਭ੍ਰਸ਼ਟਾਚਾਰ ਵਿਰੋਧੀ ਇੱਕ ਲਹਿਰ ਸੀਗੀ, ਇਹਨਾਂ ਨੂੰ ਸੀਟਾਂ ਮਿਲੀਆਂ, ਬਾਨਵੇਂ ਸੀਟਾਂ ਜਿੱਤੀਆਂ ਇਹਨਾਂ ਨੇ। ਇਹ ਲੋਕਾਂ ਨੂੰ ਉਦੋਂ ਕਿਹਾ ਸੀ ਕਿ ਅਸੀਂ ਗਠਬੰਧਨ ਕਰਾਂਗੇ, ਜਾਂ ਤੁਸੀਂ ਉਹ ਦੱਸਦੇ।
ਬਿਲਕੁਲ, ਹਾਂ, ਹਾਂ।
ਇਹਨਾਂ ਨੇ ਲੋਕਾਂ ਨੂੰ, ਅਸੀਂ ਕਈ ਵਾਰੀ ਕਿਹਾ ਹੈ, ਇਹਨਾਂ ਨੇ ਲੋਕਾਂ ਨੂੰ ਲੋਕਾਂ ਕੋਲੋਂ ਕੁਝ ਨਹੀਂ ਲੈਣ ਦੇਣਾ। ਇਹ ਸਿਰਫ ਆਪਣੀ ਚੌਧਰਬਾਜ਼ੀ ਨੂੰ, ਆਪਣੀ ਆਪਣੀ ਉਹ ਜਿੰਦਾ ਰੱਖਣ ਵਾਸਤੇ, ਆਪਣੇ ਅਸਤਿਤਵ ਨੂੰ ਇਹ ਰਾਜਨੀਤੀ।
ਹੂੰ ਹੂੰ ਬਿਲਕੁਲ।
ਕਿਸੇ ਨੇ ਜੇ ਇਹਨਾਂ ਨੇ ਪੰਜਾਬ ਦਾ ਭਲਾ ਹੀ ਕੀਤਾ ਹੁੰਦਾ ਸਾਰੇ ਲੀਡਰਾਂ ਨੇ ਮਿਲ ਕੇ, ਤੇ ਅੱਜ ਪੰਜਾਬ ਦੇ ਵਿੱਚ ਨਸ਼ਾ ਹੁੰਦਾ, ਅੱਜ ਪੰਜਾਬ ਦੇ ਸਿਰ ਤੇ ਸਾਢੇ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਾ ਹੁੰਦਾ, ਅੱਜ ਪੰਜਾਬ ਦਾ ਯੂਥ ਬਾਹਰ ਜਾਂਦਾ, ਅੱਜ ਪੰਜਾਬ ਦੇ ਵਿੱਚ ਬੇਰੋਜ਼ਗਾਰੀ ਹੁੰਦੀ, ਮਤਲਬ ਅੱਜ ਪੰਜਾਬ ਦੇ ਵਿੱਚ ਰੇਤ ਮਾਫੀਆ ਹੁੰਦਾ, ਪੰਜਾਬ ਦੇ ਵਿੱਚ ਸ਼ਰਾਬ ਮਾਫੀਆ ਹੁੰਦਾ।
ਹੂੰ ਬਿਲਕੁਲ ਬਿਲਕੁਲ। ਹੂੰ
ਮਤਲਬ ਜੇ ਇਹਨਾਂ ਨੇ ਆਪਣੀ ਡਿਊਟੀ, ਇਹਨਾਂ ਦਾ ਤਾਂ ਕੰਮ ਇਹ ਆ ਵੀ ਇੱਕ ਵਾਰੀ ਬਣ ਗਏ ਨਾ, ਫਿਰ ਆਪਣੀਆਂ ਪੁਸ਼ਤਾਂ ਲਈ ਪੈਸੇ ਇਕੱਠੇ ਕਰ ਲਓ।
ਬਸ, ਬਿਲਕੁਲ।
ਤੇ ਇਹ ਤੇ ਦੇਖੋ ਸੱਚ ਹੈ, ਅਫਸਰਸ਼ਾਹੀ ਓਨੀ ਭ੍ਰਸ਼ਟ ਨਹੀਂ ਹੈ ਜਿੰਨੀ ਭ੍ਰਸ਼ਟ ਇਹਨਾਂ ਨੇ ਕਰ ਦਿੱਤੀ।
ਹੂੰ ਹੂੰ ਕਰ ਦਿੱਤੀ, ਐਗਜ਼ੈਕਟਲੀ।
ਤੁਸੀਂ ਦੇਖੋ ਨਾ, ਹੁਣ ਕਾਂਗਰਸ ਕਹਿੰਦੀ ਹੈ ਵੀ ਇੱਕ ਹਲਕੇ ਚੋਂ ਸਾਨੂੰ ਤਿੰਨ ਤਿੰਨ ਨਾ ਭੇਜੋ, ਤਿੰਨ ਸਰਵੇ ਹੋ ਰਿਹਾ, ਇਹਦੇ ਲਈ ਏਜੰਸੀਆਂ ਹਾਇਰ ਕੀਤੀਆਂ ਗਈਆਂ।
ਹੂੰ
ਹੁਣ ਮਮਤਾ ਬਨਰਜੀ ਨੇ ਤੇ ਇਹ ਵੀ ਕਹਿਤਾ ਇਹਨਾਂ ਨੂੰ, ਕਹਿੰਦੇ ਇਹਨਾਂ ਨੂੰ ਤੇ ਕਾਂਗਰਸ ਨੂੰ ਪੂਰੇ ਦੇਸ਼ 'ਚ ਚਾਲੀ ਤੋਂ ਵੱਧ ਸੀਟਾਂ ਨਹੀਂ ਮਿਲਣੀਆਂ, ਵੀ ਚਾਲੀ ਵੀ ਮਿਲ ਜਾਣ ਤੇ ਸਮਝ ਨਾਲ ਬਹੁਤ।
ਹੂੰ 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 ਹੂੰ
ਉਹਨਾਂ ਨੇ ਤੇ ਇੱਕ ਹਿਸਾਬ ਨਾਲ ਅਗਲੀ ਵਾਰ ਫਿਰ ਬੀਜੇਪੀ ਦੀ ਸਰਕਾਰ ਬਣਾਤੀ, ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਤਾ। ਚਲੋ ਵੈਸੇ ਟੱਕਰ ਦੇਣਾ ਸੌਖਾ ਵੀ ਨਹੀਂ ਉਹਨਾਂ ਨੂੰ।
ਬਿਲਕੁਲ। ਹਾਂ।
ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸਨ ਤੇ ਤੇਰਾਂ ਚੋਂ ਅੱਠ ਸੀਟਾਂ ਜਿੱਤੀਆਂ ਸੀ ਕਾਂਗਰਸ ਨੇ ਦੋ ਹਜ਼ਾਰ ਉੱਨੀ ਦੇ ਵਿੱਚ, ਤੇ ਹੁਣ ਤੇ ਇਹਨਾਂ ਨੂੰ ਕੱਲੀ ਕੱਲੀ ਸੀਟ ਤੇ ਜਿਹੜਾ ਉਹ ਕਹਿੰਦੇ ਵੀ ਬਹੁਤ, ਚਾਰ ਸੀਟਾਂ ਉਦੋਂ ਅਕਾਲੀ ਬੀਜੇਪੀ ਗਠਬੰਧਨ ਨੂੰ ਮਿਲੀਆਂ ਸੀ ਤੇ ਇੱਕ ਆਮ ਆਦਮੀ ਪਾਰਟੀ ਨੂੰ ਮਿਲੀ ਸੀਗੀ।
ਹੂੰ ਹੂੰ
ਤੇ ਗੁੱਟਬਾਜੀ ਤੁਹਾਨੂੰ ਮੈਂ ਜਿਵੇਂ ਪਹਿਲੇ ਦੱਸਿਆ ਹੈ, ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਗਠਬੰਧਨ ਦੇ ਨਾਲ ਲੋਕਾਂ ਨੂੰ ਪੁੱਛ ਰਹੇ ਨੇ ਵੀ ਤੁਸੀਂ ਇਸ ਗਠਬੰਧਨ ਨੂੰ ਕਿਸ ਤਰ੍ਹਾਂ ਸਮਝਦੇ ਹੋ, ਪੰਜਾਬ ਸਰਕਾਰ ਦੇ ਮੌਜੂਦਾ ਕੰਮਾਂ ਤੋਂ ਤੁਸੀਂ ਕਿੰਨੇ ਖੁਸ਼ ਹੋ, ਵੀ ਕਹਿੰਦੇ ਵੀ ਤੁਹਾਡੀ ਇਹ ਨਜ਼ਰ ਦੇ ਵਿੱਚ ਤੁਹਾਡੇ ਹਲਕੇ 'ਚ ਕਾਂਗਰਸ ਦਾ ਚਿਹਰਾ ਕੌਣ ਹੋਵੇ?
ਹੂੰ ਹੂੰ ਬਿਲਕੁਲ।
ਚਿਹਰਾ ਤੇ ਉਹ ਹੋਏਗਾ ਨਾ ਜਿਹੜਾ ਮਾਲ ਲਾਏਗਾ ਜਾਂ ਮਾਲ ਦੇਵੇਗਾ।
ਬਿਲਕੁਲ ਮਾਲ ਦੇਗਾ।
ਇਹ ਇਹ ਓਪਨ ਸੀਕ੍ਰੇਟ ਹੋ ਗਿਆ ਵੀ ਹੁਣ ਪੈਸੇ ਵਾਲੇ ਬੰਦਿਆਂ ਨੂੰ ਜਿਹੜੀ ਹੈ ਉਹ ਟਿਕਟ ਮਿਲਦੀ ਹੈ। ਤੇ ਚਲੋ ਫਿਰ ਵੀ ਕਹਿੰਦੇ ਵੀ ਇਹ ਮੇਰਾ ਭਾਰਤ ਮਹਾਨ, ਇਹ ਲੀਡਰਾਂ ਨੇ ਜੇ ਸਾਡੇ ਮੁਲਕ ਦਾ ਲੀਡਰ ਜਿਹੜੇ ਆ ਰਾਜਨੀਤੀ, ਦੇਖੋ ਸਾਡੇ ਉੱਥੇ ਲੋਕ ਸਭਾ ਦੇ ਵਿੱਚ ਵੀ ਤੇ ਰਾਜ ਸਭਾ ਦੇ ਵਿੱਚ ਵੀ ਬਹੁਤ ਸਾਰੇ ਐਸੇ ਲੀਡਰ ਸਾਹਿਬਾਨ ਬਹਿੰਦੇ ਨੇ ਜਿਨ੍ਹਾਂ ਦੇ ਉੱਤੇ ਕੋਈ ਨਾ ਕੋਈ ਮਾਮਲੇ ਦਰਜ ਨੇ।
ਮਿਲਦੀ ਹੈ, ਬਿਲਕੁਲ। ਹੂੰ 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 ਬਿਲਕੁਲ।
ਅੰਗਰੇਜ਼ਾਂ ਦੇ ਵੇਲੇ ਦੇ ਕਾਨੂੰਨ ਬਣੇ, ਨਹੀਂ ਬਦਲੇ, ਉਹਦੇ ਲਈ ਜ਼ਿੰਮੇਦਾਰ ਕੌਣ ਹੈ?
ਹੂੰ
ਨਾ ਤੁਸੀਂ ਤੇ ਨਾ ਮੈਂ। ਜੇ ਕਰਜ਼ਦਾਰ ਹੋ ਰਿਹਾ, ਜੇ ਕ੍ਰਾਈਮ ਵੱਧ ਰਿਹਾ, ਤੁਸੀਂ ਦੇਖੋ ਨਾ ਅੱਜ ਸ਼ਰੇਆਮ ਕਿਸੇ ਨੂੰ ਗੋਲੀ ਮਾਰ ਦਿਓ, ਕੀ ਹੁੰਦਾ?
ਹੂੰ
ਲੰਬੀ ਪ੍ਰਕਿਰਿਆ ਚੋਂ ਗੁਜ਼ਰਨਾ ਪੈਂਦਾ ਤੇ ਉਹ ਜਿਹੜਾ ਪਰਿਵਾਰ ਦਾ ਜੀ ਜਾਂਦਾ, ਉਹਨੂੰ ਕਿੰਨੀ ਮਾਨਸਿਕ ਪ੍ਰਤਾੜਨਾ ਝੇਲਣੀ ਪੈਂਦੀ ਹੈ।
ਬਿਲਕੁਲ ਬਿਲਕੁਲ
ਇਸ ਕਰਕੇ ਚਲੋ ਇਹਨਾਂ ਨੇ ਮਤਲਬ ਇਸ ਤਰ੍ਹਾਂ ਹੀ ਚੱਲਣਾ ਹੈ ਤੇ ਜਾਂ ਫਿਰ ਯੂਥ ਨੇ ਜਿਹੜਾ ਚੇਂਜ ਲਿਆ, ਜਾਂ ਫਿਰ ਰੱਬ ਹੀ ਇਸ ਨੂੰ ਠੀਕ ਕਰੇ ਸਿਸਟਮ ਨੂੰ।
ਬਿਲਕੁਲ ਬਿਲਕੁਲ, ਯੂਥ ਤਾਂ ਆਪਣੇ ਵੱਲੋਂ ਕੋਸ਼ਿਸ਼ ਕਰਦੀ ਹੁੰਦੀ ਹੈ, ਪਰ ਲੇਕਿਨ ਉਹੀ ਗੱਲ ਆ ਜਾਂਦੀ ਨਹੀਂ, ਗੱਲ ਨੂੰ ਦਬਾ ਦਿੱਤਾ ਜਾਂਦਾ ਹੈ।
ਜੀ
ਜਿਵੇਂ ਹੁਣ ਆਪਾਂ ਥੋੜ੍ਹੀ ਦੇਰ ਪਹਿਲੇ ਤੁਸੀਂ ਕਹਿ ਰਹੇ ਸੀ ਕਿ ਧਰਮ ਦੀ ਰਾਜਨੀਤੀ ਸ਼ੁਰੂ ਕਰ ਦਿੰਦੇ ਨੇ, ਐਦਾਂ ਹੋ ਜਾਂਦਾ ਹੈ। ਕਦੇ ਕਦੇ ਮੈਂ ਸੋਚਦੀ ਹਾਂ ਕਿ ਜੇ ਅਸੀਂ ਛੋਟੇ ਹੁੰਦੇ ਤਾਂ ਸਕੂਲ ਤੋਂ ਹੀ ਪੜ੍ਹੇ, ਸਕੂਲ ਦੇ ਵਿੱਚ ਹਰ ਧਰਮ ਦੇ ਬੱਚੇ ਨੇ, ਮੇਰੇ ਨਾਲ ਬੈਠਾ ਬੱਚਾ, ਅਸੀਂ ਉਸ ਚੀਜ਼ ਨੂੰ ਨਹੀਂ ਕਹਿੰਦੇ ਕਿ ਤੂੰ ਮੇਰੇ ਨਾਲ ਇੱਦਾਂ ਕਿਉਂ ਬੈਠਾ, ਐਵਰੀਵਨ।
ਜੀ
ਤੇ ਆਪਾਂ ਫਿਰ ਇਹ ਕਿਉਂ ਇਹਨੂੰ ਵੱਡੇ ਹੁੰਦੇ ਹੁੰਦੇ ਅਸੀਂ ਕਿਉਂ ਉਧਰਲੇ ਪਾਸੇ ਖਿੱਲਰ ਜਾਂਦੇ ਹਾਂ?
ਦੇਖੋ, ਇਹ ਵੋਟ ਬੈਂਕ ਦੀ ਰਾਜਨੀਤੀ ਹੈ ਨਾ। ਦੇਖੋ, ਵੋਟ ਬੈਂਕ ਹੈ।
ਪਰ ਬਿਲਕੁਲ,
ਦੇਖੋ, ਇਹਨਾਂ ਦਾ ਕੰਮ ਹੈ ਡਿਵੈਲਪਮੈਂਟ ਕਰਨਾ। ਇਹ ਥੋੜੀ ਵੀ ਹਰ ਸਾਲ ਤੁਸੀਂ ਸੜਕਾਂ ਗਲੀਆਂ ਬਣਾਈ ਜਾਓ, ਜਿੰਨੇ ਪੈਸੇ ਸੜਕਾਂ ਗਲੀਆਂ ਤੇ ਖਰਚ ਕਰਦੇ ਨਾ, ਇੰਨੇ ਦੀਆਂ ਸਟੀਲ ਦੀਆਂ ਬਣ ਜਾਂਦੀਆਂ ਤੇ ਹਰ ਸਾਲ ਤੇ ਇਹਦੇ ਜਿਹੜੇ ਸੀਵਰੇਜ ਪੈਂਦੇ ਨਾ ਥੱਲੇ, ਵੀ ਰੱਬ ਦਾ ਨਾਂ ਲਓ ਵੀ ਪੈਸੇ ਹਰ ਬੰਦਾ ਜਿਹੜਾ ਨਾ ਉਹ ਬਣਾਉਣ ਨੂੰ ਲੱਗਿਆ।
ਹੂੰ, ਬਿਲਕੁਲ, ਐਗਜ਼ੈਕਟਲੀ, ਬਿਲਕੁਲ, ਹੂੰ ਹੂੰ,
ਦੇਖੋ, ਇੰਪਰੂਵਮੈਂਟ ਟਰਸਟ ਦਾ ਜਿਹੜਾ ਵਿਸ਼ਾਲ ਅਕਾਊਂਟੈਂਟ ਕਿੱਦਾਂ ਚਾਲੀ ਕਰੋੜ ਦਾ ਲੋਨ ਲੈਂਦਾ, ਪੰਤਾਲੀ ਪੰਤਾਲੀ ਪਝੱਤਰ ਪਝੱਤਰ ਲੱਖ ਰੁਪਏ ਰਿਸ਼ਵਤ ਇੱਕ ਇੱਕ ਕੇਸ ਦੇ ਲੈ ਰਹੇ।
ਬਿਲਕੁਲ, ਹਾਂ।
ਮੇਰਾ ਭਾਰਤ ਮਹਾਨ ਹੈ। ਚਲੋ ਆਪਾਂ ਅਗਲੀ ਖਬਰ ਤੇ ਜਾਈਏ ਹੁਣ।
ਫੇਰ ਮੈਂ ਫੇਰ ਵੀ ਹਲੇ ਫੇਰ ਟੋਕੂੰਗੀ, ਸੀਵਰੇਜ ਦੀ ਗੱਲ ਕਰਦੇ ਹੋ, ਇੱਕ ਵਾਰੀ ਮੀਂਹ ਪੈਣ ਦੀ ਦੇਰ ਹੈ ਬਸ, ਉਹ ਸਾਰੇ ਸੀਵਰ ਐਂਡ ਸਾਰੀਆਂ ਗਲੀਆਂ ਸਭ ਸਾਹਮਣੇ ਆ ਜਾਂਦੀਆਂ ਨੇ।
ਜੀ
ਚਲੋ ਚੱਲਦੇ ਫਿਰ ਅੱਗੇ। ਵੈਸੇ ਤਾਂ ਮੇਰਾ ਲੱਗਦਾ ਮੁੱਦਾ ਮੁੱਕੇਗਾ ਹੀ ਨਹੀਂ, ਕਿਉਂਕਿ ਸ਼ਾਇਦ ਸਭ ਤੋਂ ਜ਼ਿਆਦਾ ਮੈਂ ਇਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਰਹਿੰਦੀ ਹਾਂ ਕਿ ਨਹੀਂ, ਇਹ ਹੋਣੀਆਂ ਚਾਹੀਦੀਆਂ ਨੇ।
ਆ ਜਾ ਚਲ। ਨਹੀਂ ਨਹੀਂ ਠੀਕ ਹੈ। ਦੇਖੋ, ਇੱਕ ਆਮ ਬੰਦੇ ਦੀ ਗੱਲ ਤਾਂ ਕਰਦੇ ਹੋ ਤੁਸੀਂ, ਪਰ ਚਲੋ ਸਮਾਂ ਵੀ ਹੈ ਸਾਡੇ ਕੋਲ ਥੋੜਾ ਘੱਟ ਹੀ ਹੈ
ਬਿਲਕੁਲ ਬਿਲਕੁਲ sir. Sir, Punjab state corporation bank ਹੈ, ਉਸ ਦੀਆਂ ਪੰਜ ਹਜ਼ਾਰ ਰਜਿਸਟਰੀਆਂ ਗਾਇਬ ਹੋ ਗਈਆਂ ਨੇ।
ਜੀ। ਇਹ ਰਜਿਸਟਰੀਆਂ ਬੈਂਕ ਦੀਆਂ ਨਹੀਂ ਕਾਲਨ ਗਾਇਬ ਹੋਈਆਂ, ਇਹ ਰਜਿਸਟਰੀਆਂ ਉਹ ਲੋਕਾਂ ਦੀਆਂ ਗਾਇਬ ਹੋਈਆਂ।
ਹੂੰ,
ਦੇਖੋ ਨਾ, ਜਦੋਂ ਬੈਂਕਰ ਕਿਸੇ ਨੂੰ ਕਰਜ਼ਾ ਦਿੰਦਾ ਨਾ, ਉਹ ਉਹਦੇ ਬਦਲੇ ਉਹਦੀ ਕੋਈ ਜ਼ਮੀਨ ਜਾਇਦਾਦ ਆਪਣੇ ਕੋਲ ਗਿਰਵੀ ਰੱਖ ਲੈਂਦਾ।
ਹਾਂ, ਹੂੰ ਹੂੰ ਹੂੰ
ਇਹ ਹੈਗਾ ਜੇ Punjab State Cooperative Agriculture Development Bank.
ਹੂੰ
ਹੁਣ ਵਸੂਲੀ ਫਿਰ ਉਹ ਜਦੋਂ ਕਿਸੇ ਦੀ ਜ਼ਮੀਨ ਘਰ, ਮੰਨ ਲਓ ਤੁਸੀਂ ਕਰਜ਼ਾ ਲਿਆ ਤੇ ਤੁਹਾਡਾ ਘਰ ਜਾਂ ਤੁਹਾਡਾ ਖੇਤ ਇਹਨਾਂ ਨੇ ਗਹਿਣੇ ਰੱਖ ਲਿਆ, ਉਹਨੂੰ ਪੰਜਾਬੀ 'ਚ ਕਹਿੰਦੇ ਆ ਗਿਰਵੀ ਰੱਖ ਲਿਆ, ਤੇ ਫਿਰ ਤੁਸੀਂ ਜਦੋਂ ਉਹਨੂੰ ਗਿਰਵੀ ਛੁਡਾਣੀ ਆਪਣੀ ਜਾਇਦਾਦ, ਪੈਸੇ ਦਿਓਗੇ ਤੇ ਛੁਡਾਓਗੇ ਨਾ।
ਹੂੰ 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 ਹੂੰ, ਹਾਂਜੀ, ਹੂੰ, ਬਿਲਕੁਲ,
ਹੁਣ ਇਹਨਾਂ ਦੀ ਕਹਿੰਦੇ ਵੀ ਪੰਜ ਹਜ਼ਾਰ ਜਿਹੜੀਆਂ ਰਜਿਸਟਰੀਆਂ ਗਵਾਤੀਆਂ ਤਾਂ ਰਿਕਾਰਡ ਹੀ ਨਹੀਂ ਲੱਭਣ ਡਿਆ। ਤੇ ਚੰਗਾ ਇਹਨਾਂ ਨੂੰ ਵਕਤ ਪਿਆ ਜੇ, ਇਹ ਵਿਧਾਨ ਸਭਾ ਕਮੇਟੀ ਦੇ ਸਾਹਮਣੇ ਜਿਹੜਾ ਮੁੱਦਾ ਆਇਆ ਵੀ ਕਹਿੰਦੇ ਵੀ ਇਹ ਗਈਆਂ ਕਿੱਥੇ।
ਹੂੰ
ਹੁਣ ਐਸੇ ਕਹਿੰਦੇ ਵੀ ਕੁਝ ਬੰਦੇ ਤੇ ਐਸੇ ਹੈਗੇ ਜੇ ਜਿਨ੍ਹਾਂ ਨੇ ਰਜਿਸਟਰੀਆਂ ਗਾਇਬ ਕਰਕੇ ਕਰਾ ਕੇ ਨਾ, ਰਿਕਾਰਡ ਗਾਇਬ ਕਰਕੇ ਤੇ ਆਪਣੀ ਜ਼ਮੀਨਾਂ ਗਾਂਹ ਵੀ ਵੇਚਤੀਆਂ ਜੇ, ਤੇ ਹੁਣ ਵਸੂਲੀ ਕਿੱਥੋਂ ਹੋ ਗਈ?
ਹੂੰ ਹੂੰ
ਤੇ ਕਹਿੰਦੇ ਮਾਮਲਾ ਜਿਹੜਾ ਹੈ ਕਿ ਸੈਂਕੜੇ ਕਰੋੜ ਰੁਪਏ ਦਾ ਜੇ,
ਹੂੰ,
ਤੇ ਕਿਸ ਤਰ੍ਹਾਂ ਵਸੂਲੀ ਕਰਨਗੇ ਜੇ ਇਸ ਤਰ੍ਹਾਂ ਹੀ ਚੱਲੀ ਜਾਊਗਾ? ਰੱਬ ਹੀ ਰਾਖਾ। ਫਿਰ ਤੇ ਕਹਿੰਦੇ ਵੀ ਆਪਣੀ ਬੈਂਕ ਦੀ ਰਜਿਸਟਰੀ
ਬਿਲਕੁਲ, ਉੱਥੇ ਵੀ ਹੁਣ ਕਿੱਥੇ ਸੇਫ ਰਹੇਗੀ ਚੀਜ਼, ਬਿਲਕੁਲ।
ਕਿਹੜੇ ਬੰਦੇ ਸ਼ਾਮਲ ਹੈ। ਹੁਣ ਕਹਿੰਦੇ ਵੀ ਇਹਦਾ ਰਿਕਾਰਡ ਦੀ ਜਾਂਚ ਕੀਤੀ ਜਾਏਗੀ।
ਹੂੰ ਹੂੰ
ਹੁਣ ਜਦੋਂ ਫਿਰ ਇਹ ਹੁੰਦੀ ਨਾ ਜ਼ਮੀਨ ਕਿਸੇ ਦਾ, ਹੋਰ ਤਾਂ ਕਿਸੇ ਕੋਲ ਸਬੂਤ ਨਹੀਂ ਹੁੰਦਾ, ਕੋਈ ਰੈੱਡ ਐਂਟਰੀ ਥੋੜੀ ਉੱਥੇ ਆਪਣੀ ਰਜਿਸਟਰੀ ਉੱਥੋਂ ਕਢਾਏਗਾ ਤੇ ਜਾ ਕੇ ਵੇਚ ਦੇਗਾ।
ਹੂੰ, ਬਿਲਕੁਲ, ਹੂੰ, ਤੇ ਨਿਕਲ ਜਾਏਗਾ।
ਤੇ ਹੁਣ ਤੁਸੀਂ ਦੇਖੋ
ਹੂੰ
ਇਹਦੇ ਤੇ ਸੈਕਟਰੀ ਸਾਹਿਬ ਕੋਲ ਵੀ ਮਾਮਲਾ ਪਹੁੰਚਿਆ ਵੀ ਕਿਸ ਤਰ੍ਹਾਂ ਹੋਇਆ।
ਹੂੰ ਹੂੰ ਹੂੰ
ਪੰਜ ਹਜ਼ਾਰ ਐਂਟਰੀਆਂ ਸੀਗੀਆਂ, ਕਹਿੰਦੇ ਵੀ ਹਜੇ ਫਿਲਹਾਲ ਤੇ ਪੰਜ ਸੌ ਐਂਟਰੀਆਂ ਦਾ ਪਤਾ ਲੱਗਿਆ ਵੀ ਜ਼ਮੀਨ ਜਿਹੜੀ ਅੱਗੇ ਗੈਪ ਹੋ ਅੱਗੇ ਵਿਕੀ ਏ।
ਹੂੰ
ਤੇ ਫਿਰ ਇਹਦਾ ਮਤਲਬ ਇਹ ਤੇ ਆਪ ਤੇ ਕਿਸੇ ਨੇ ਤੁਰ ਕੇ ਗੈਪ ਕਾਗਜ਼, ਤੁਸੀਂ ਦੇਖੋ ਇੱਥੇ ਤੁਸੀਂ ਪੇਪਰ ਰੱਖਿਆ ਜਿੰਨਾ ਤੈਨੂੰ ਕੋਈ ਚੁੱਕੇਗਾ ਨਹੀਂ ਉਹਨਾਂ ਚਿਰ ਨਾ ਕਿਤੇ ਜਾਣਾ, ਪਰ ਚੁੱਕੇਗਾ ਤੇ ਉਹੀ ਨਾ ਜਿਹਨੂੰ ਪਤਾ ਵੀ ਮੈਨੂੰ ਕੋਈ ਮਾਲ ਮਿਲਣਾ, ਵੀ ਗਾਇਬ ਕਰਨਾ।
ਹੂੰ ਹੂੰ ਇੱਦਾਂ ਨਹੀਂ ਹੋਇਆ। ਹੂੰ ਬਿਲਕੁਲ ਬਿਲਕੁਲ ਮਾਲ ਮਿਲੇਗਾ। ਹਾਂਜੀ।
ਤੇ ਇਹ ਤੇ ਇਹਨਾਂ ਦੇ ਲੋਕਾਂ ਦੇ ਹਾਲਾਤ ਜੇ। ਬਾਕੀ ਫਿਰ ਗੱਲ ਫਿਰ ਉਹੀ ਆ ਜਾਂਦੀ ਹੈ ਵੀ ਮੇਰਾ ਭਾਰਤ ਮਹਾਨ, ਸੌ ਮੇ ਸੇ ਨਿਨਿਆਨਵੇਂ ਬੇਈਮਾਨ।
ਹੂੰ ਸੌ ਮੇਂ ਸੇ ਨਿਨਿਆਨਵੇਂ ਬੇਈਮਾਨ, ਬਿਲਕੁਲ ਸਰ।
ਵੀ ਕਿੰਨੀਆਂ ਤੁਸੀਂ ਕਹਿੰਦੇ ਨਾ ਵੀ ਹੁਣ ਕਿੱਦਾਂ ਹੁਣ ਉਹਨਾਂ ਨੂੰ ਵਕਤ ਪਿਆ ਵੀ ਜਿਹੜੇ ਰਿਕਾਰਡ ਨਹੀਂ ਲੱਭ ਰਿਹਾ ਉਹਨਾਂ ਨੂੰ ਰਿਕਵਰ ਕਿਵੇਂ ਕਰਨਾ ਹੈ।
ਹਾਂ। ਹੂੰ ਬਿਲਕੁਲ।
ਚਲੋ
ਹੂੰ ਸਰ, ਇੱਕ ਐਸਾ ਸਕੂਲ ਹੈ ਜਿੱਥੇ ਕਿ ਸਿਰਫ ਇੱਕ ਹੀ ਸਟੂਡੈਂਟ ਹੈ ਤੇ ਉਹ ਸਟੂਡੈਂਟ ਵਾਸਤੇ, ਉਹਦੀ ਦੇਖ ਰੇਖ ਵਾਸਤੇ ਉੱਥੇ ਇੱਕ ਟੀਚਰ ਵੀ ਹੈ, ਇੱਕ ਮਿਡ ਡੇ ਮੀਲ ਵਾਲਾ ਕਰਮਚਾਰੀ ਹੈ ਔਰ ਇਸ ਦੇ ਨਾਲ ਹੀ ਸਫਾਈ ਕਰਮਚਾਰੀ ਵੀ ਹੈ।
ਜੀ ਜੀ ਦੇਖੋ, ਬੜਾ ਹੈਰਾਨ ਹੋਇਆ ਜਦੋਂ ਮੈਂ ਇਹ ਅਖਬਾਰ ਇੱਕ ਇੱਕ ਖਬਰ ਛਪੀ ਹੈ।
ਹਾਂਜੀ, ਹਾਂ,
ਇੱਕ ਪਾਸੇ ਤੇ ਦੇਖੋ ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈ। ਅਸੀਂ ਕਈ ਵਾਰੀ ਕਿਹਾ ਵਿਧਾਨ ਸਭਾ ਦੇ ਵਿੱਚ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਇਹ ਗੱਲ ਨੂੰ ਮੰਨ ਚੁੱਕੇ ਹੈ ਵੀ ਸਾਡੇ ਕੋਲ ਛੇ ਸੌ ਸਕੂਲ ਐਸੇ ਹੈ ਜਿੱਥੇ ਟੀਚਰ ਨਹੀਂ ਹੈ, ਪਰ ਕਹਿੰਦੇ ਸੀ ਅਸੀਂ ਜਲਦੀ ਟੀਚਰ ਭਰਤੀ ਕਰ ਲਵਾਂਗੇ।
ਬਿਲਕੁਲ। ਹੂੰ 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 ਹੂੰ
ਇੱਕ ਪਾਸੇ ਤੇ ਸਰਕਾਰ ਸ਼ਿਕਸ਼ਕਾਂ ਨੂੰ ਜਿਹੜੀ ਹੈ ਟ੍ਰੇਨਿੰਗ ਲੈਣ ਵਾਸਤੇ ਸਿੰਗਾਪੁਰ ਭੇਜ ਰਹੀ ਹੈ, ਦੂਜੇ ਪਾਸੇ ਭੇਜ ਰਹੀ ਹੈ, ਦੂਜੇ ਪਾਸੇ ਹਾਲਾਤ ਦੇਖੋ ਤੁਸੀਂ।
ਹੂੰ ਬਿਲਕੁਲ। ਹੂੰ
ਇਹ ਕਹਾਣੀ ਹੈਗੀ ਜੇ ਬਠਿੰਡਾ ਦੇ ਇੱਕ ਸਕੂਲ ਦੀ।
ਹੂੰ
ਇਹ ਸਕੂਲ ਹੈਗਾ ਜੇ ਪ੍ਰਾਇਮਰੀ ਸਕੂਲ ਜੇ, ਪੰਜਵੀਂ 'ਚ ਇੱਕੋ ਬੱਚਾ ਪੜ੍ਹਦਾ ਜੇ ਉੱਥੇ, ਤੇ ਜਿਹੜੀ ਉੱਥੇ ਟੀਚਰ ਪੜ੍ਹਾਉਣ ਆਉਂਦੀ ਨਾ ਉਹ ਵੀ ਦਸ ਕਿਲੋਮੀਟਰ ਦੂਰ ਤੋਂ ਆਉਂਦੀ ਜੇ ਵਿਚਾਰੀ।
ਹੂੰ ਹੂੰ
ਤੇ ਤੁਸੀਂ ਦੇਖੋ ਕਿੱਥੋਂ ਤੱਕ ਦੀ ਬਦਹਾਲੀ ਹੈ। ਇਹ ਪਿੰਡ ਹੈਗਾ ਜੇ ਕੋਠੇ ਬੁੱਧ ਸਿੰਘ, ਉੱਥੇ ਦਾ ਸਰਕਾਰੀ ਪ੍ਰਾਇਮਰੀ ਸਕੂਲ ਜੇ।
ਹੂੰ ਹੂੰ
ਹੁਣ ਇੱਥੇ ਜਿਵੇਂ ਤੁਸੀਂ ਦੱਸਿਆ ਵੀ ਇੱਕ ਛਾਤਰ ਹੈ ਤੇ ਇੱਥੇ ਇੱਕ ਕੁੱਕ ਮਿਡ ਡੇ ਮੀਲ ਦਾ ਤੇ ਇੱਕ ਚਪੜਾਸੀ, ਮਤਲਬ ਤਿੰਨ ਬੰਦੇ ਵੀ।
ਹੂੰ ਹੂੰ ਮਿਡ ਡੇ ਮੀਲ, ਇੱਕ ਚਪੜਾਸੀ।
ਤੇ ਜਿੱਦਣ ਉਹ ਵਿਚਾਰਾ ਛੁੱਟੀ ਕਰ ਲੈਂਦਾ ਨਾ ਮੁੰਡਾ ਸਕੂਲ ਬੱਚਾ ਜਿਹੜਾ ਪੜ੍ਹਦਾ ਉੱਥੇ, ਭਿੰਦਰ ਸਿੰਘ ਦਾ ਨਾਂ ਜੇ, ਤੇ ਉਦੋਂ ਇਹਨਾਂ ਨੂੰ ਵਿਚਾਰੇ ਕਹਿੰਦੇ ਸਾਡਾ ਟਾਈਮ ਨਹੀਂ ਪਾਸ ਹੁੰਦਾ।
ਹਾਂਜੀ, ਬਿਲਕੁਲ।
ਹੁਣ ਜਿਹੜਾ ਬੱਚਾ ਉਹ ਵੀ ਕਹਿੰਦਾ ਕਹਿੰਦਾ ਮੈਂ ਜੋ ਉੱਥੇ ਪੜ੍ਹਨ ਆਉਣਾ ਮੈਨੂੰ ਇਕੱਲਾ ਮੈਨੂੰ ਬੜਾ ਅਜੀਬ ਮਹਿਸੂਸ ਹੁੰਦਾ, ਮੈਂ ਕਹਿਣਾ ਖੇਡਾਂ ਕਿਹਦੇ ਨਾਲ, ਮੇਰਾ ਨਾ ਕੋਈ ਦੋਸਤ ਹੈ ਨਾ ਉਹ ਕਹਿੰਦਾ ਸਕੂਲ 'ਚ ਤੇ ਬੱਚੇ ਤੇ ਦੋਸਤ ਬਣਨ।
ਹਾਂ, ਬਿਲਕੁਲ। ਹਾਂ।
ਹੁਣ ਦੂਜੇ ਪਾਸੇ ਇਹ ਵੀ ਪਤਾ ਲੱਗਿਆ ਵੀ ਉਹ ਟੀਚਰ ਵਿਚਾਰੀ ਵੀ ਕਹਿੰਦੀ ਜਦੋਂ ਮੈਂ ਪਹਿਲੀ ਵਾਰੀ ਇੱਥੇ ਆਈ ਤੇ ਮੈਨੂੰ ਬੜੀ ਹੈਰਾਨੀ ਹੋਈ ਵੀ ਇੱਥੇ ਇੱਕੋ ਬੱਚਾ ਪੜ੍ਹਦਾ ਸਕੂਲ 'ਚ।
ਹੂੰ ਹੂੰ ਹਾਂਜੀ।
ਤੁਸੀਂ ਫਿਰ ਕਹਿੰਦੀ ਮੈਂ ਪਿੰਡ ਵਾਲਿਆਂ ਨਾਲ ਸੰਪਰਕ ਕੀਤਾ ਵੀ ਇਹ ਪਿੰਡ ਦੀ ਆਬਾਦੀ ਹੈਗੀ ਜੇ ਚਾਰ ਸੌ ਪੰਜੀ ਲੋਕਾਂ ਦੀ ਤੇ ਤਿੰਨ ਸੌ ਵੀਹ ਜਿਹੜੇ ਵੋਟਰ ਵੀ ਜੇ, ਚਾਲੀ ਘਰ ਜੇ, ਤੇ ਲੋਕਾਂ ਲੋਕੀ ਨਾ ਆਪਣੇ ਬੱਚਿਆਂ ਨੂੰ
ਹੂੰ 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 ਹੂੰ
ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣਾ ਚਾਹੁੰਦੇ, ਸਰਕਾਰੀਆਂ 'ਚ ਨਹੀਂ ਪੜ੍ਹਾਉਣਾ ਚਾਹੁੰਦੇ। ਕਹਿੰਦੇ ਮੈਂ ਕੋਸ਼ਿਸ਼ ਤੇ ਬੜੀ ਕਰ ਰਹੀ ਹਾਂ ਪਰ ਨਹੀਂ, ਗੱਲ ਬਣ ਨਹੀਂ ਰਹੀ।
ਹੂੰ
ਸਕੂਲਾਂ ਦਾ ਹਾਲ ਤੁਸੀਂ ਦੇਖੋ ਤੇ ਕਿਸ ਤਰ੍ਹਾਂ ਅਸੀਂ ਸਾਡੇ ਬੱਚੇ ਜਿਹੜੇ ਆ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਫਿਰ ਕਿਸ ਤਰ੍ਹਾਂ ਅੱਗੇ ਜਾ ਕੇ ਕੰਪੀਟੀਸ਼ਨ 'ਚ ਦਾ ਯੁੱਗ ਹੈ।
ਹੂੰ ਬਿਲਕੁਲ ਬਿਲਕੁਲ। ਹੂੰ
ਤੁਹਾਨੂੰ ਤਾਂ ਤੁਸੀਂ ਬਿਹਤਰ ਜਾਣਦੇ ਹੋ, ਤੁਸੀਂ ਟੀਚਰ ਵੀ ਹੋ ਇੱਕ ਨਾਲ ਨਾਲ।
ਮੁਸ਼ਕਿਲ ਹੈ, ਬਿਲਕੁਲ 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 ਸਰ।
ਚਲੋ ਕਾਲਿੰਗ ਸਮਾਂ ਹੋ ਗਿਆ, ਮੈਂ ਕਿ ਇਜਾਜ਼ਤ ਲਈ ਸਾਰੇ ਦਰਸ਼ਕਾਂ ਕੋਲੋਂ।
ਜੇ ਤੁਹਾਨੂੰ ਸਾਡਾ ਸ਼ੋਅ ਅੱਛਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ।
ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।